ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰਾ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਜੀ?
ਮੌਜਾਂ ਬਣੀ ਵੀਰਾ।
ਕਿਵੇਂ ਅੱਜ ਬਾਈ ਪਹੁੰਚੇ ਆ ਤੁਹਾਡੇ ਕੋਲੇ, ਆਮ ਆਦਮੀ ਪਾਰਟੀ ਤੋਂ ਆ ਜੀ?
ਆਮ ਆਦਮੀ ਪਾਰਟੀ ਸਾਡੇ ਪਹੁੰਚੇ ਬਾਈ। ਤਾਸ਼ ਖੇਡੀ ਸਾਡੇ ਨਾਲ, ਖੇਡੀ ਤਾਸ਼। ਤੇ ਮੈਂ ਤਾਂ ਪਹਿਲੀ ਵਾਰ ਵੀਰਾ ਵੇਖਿਆ ਇਹਨੂੰ, ਇਸ ਪਰ ਮੈਂ ਤਾਸ਼ ਨਹੀਂ ਪਾਈ।
ਪਹਿਲਾਂ ਹੋਰ ਕੋਈ ਲੀਡਰ ਦੇਖਿਆ ਤੁਸੀਂ?
ਵਾਧੂ ਆਏ ਵੀਰਾ ਸਾਡੇ ਕੋਲ।
ਕਿਹੜੇ ਕਿਹੜੇ ਲੀਡਰ ਆਏ ਤੁਹਾਡੇ ਕੋਲ?
ਸਾਡੇ ਕੋਲੇ ਵੀ ਇੱਕ ਤਾਂ ਆਪਣਾ ਇੱਥੇ ਮੁੰਡਾ ਹੈਗਾ ਢਿੱਲੋਂ ਦਾ ਭਰਾ। ਸ਼ਨੀ।
ਅੱਛਾ, ਆਮ ਆਦਮੀ ਪਾਰਟੀ 'ਚ ਚਲੇ ਗਏ ਹੁਣ ਡਿੰਪੀ ਢਿੱਲੋਂ ਦਾ ਭਰਾ।
ਆਮ ਪਾਰਟੀ ਜਾ ਕੇ ਭਰਾਵਾ ਇੱਥੇ ਰਹਿ ਗਏ, ਦੂਜੇ ਪਾਰਟੀ ਰਹਿ ਗਏ। ਸਾਨੂੰ ਤਾਂ ਚੱਲਦਾ ਕੋਈ ਨਹੀਂ ਸਾਨੂੰ ਤਾਂ।
ਕਿਹੜੀ ਪਾਰਟੀ 'ਚ ਆ ਤੁਸੀਂ?
ਚੱਲਦਾ ਕੋਈ ਨਹੀਂ।
ਕਿਹੜੀ ਪਾਰਟੀ 'ਚ ਆ ਜੀ ਤੁਸੀਂ?
ਅਸੀਂ ਪਹਿਲਾਂ ਅਕਾਲੀ ਪਾਰਟੀ ਸੀਗੇ।
ਅੱਛਾ, ਠੀਕ ਹੈ।
ਅਕਾਲੀ ਪਾਰਟੀ ਸੀਗੇ, ਅਕਾਲੀ ਪਾਰਟੀ ਦੇ ਰੁਲ ਗਈ, ਉਹ ਲੈ ਗਿਆ ਢਿੱਲੋਂ ਲੈ ਗਿਆ।
ਹਾਂ, ਡਿੰਪੀ ਢਿੱਲੋਂ ਆ। ਬਾਈ Sukhjinder Koani ਬੈਠੀ ਹੈ, ਇਹਦੇ 'ਚ ਚਲੇ ਗਏ ਆ ਜੀ।
ਤੇ ਸਾਨੂੰ ਕੋਈ ਭਰਾ ਤਾਂ ਚੱਲਦਾ ਹੀ, ਸਾਨੂੰ ਕੋਈ ਆਊਗਾ ਤੇ ਜਾਣਾ ਕੋਲੇ।
ਅੱਛਾ, ਤੁਹਾਡਾ ਹੁਣ ਸੁਖਬੀਰ ਬਾਦਲ ਹਾਂ, ਠੀਕ ਹੈ ਜੀ।
ਸਾਡੇ ਨਾਲ ਹੀ ਹੈ। ਉਹਨੇ ਸਾਡੇ ਨਾਲ ਹੀ ਹੈ।
ਨਾ ਨਾ, ਹੁਣ ਇਹਨਾਂ ਸੁਖਬੀਰ ਬਾਦਲ ਆਉਣਾ ਜੀ, ਇੱਥੇ ਲੜੂਗਾ ਚੋਣ ਜੀ।
ਸੁਖਬੀਰ ਬਾਦਲ ਲੜੂਗਾ, ਸੁਖਬੀਰ ਨੂੰ ਵੋਟ ਪਾ ਦਾਂਗੇ ਭਰਾ।
ਸੁਖਬੀਰ ਬਾਦਲ ਨੂੰ ਪਾਉਂਗੇ ਵੋਟਾਂ ਜੀ?
ਪਾਵਾਂ ਵੀਰਾ।
ਕਿਵੇਂ ਕੰਮਕਾਰ ਚੰਗੇ ਕੀਤੇ ਉਹਨਾਂ ਨੇ?
ਮੁੰਡਾ ਲਾ ਨੌਕਰੀ ਤੇ ਮੇਰਾ ਉਹਨੇ।
ਅੱਛਾ, ਸੁਖਬੀਰ ਬਾਦਲ ਕਿਆ ਨੇ?
ਹਾਂ।
ਅੱਛਾ ਜੀ।
ਤੇ ਮੈਂ ਪਹਿਲੇ ਦਸ ਪਾਏ ਬਾਈ ਦੇ।
ਅੱਛਾ ਜੀ।
ਹਾਂਜੀ।
ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਕਿਵੇਂ ਰਿਹਾ?
ਬੜਾ ਵਧੀਆ ਰਿਹਾ ਯਾਰ, ਬੜਾ ਵਧੀਆ।
ਚੰਗੇ ਕੰਮ ਕੀਤੇ ਸੀ?
ਬੜਾ ਵਧੀਆ ਕੰਮ ਕੀਤੇ, ਮੋਟਰਾਂ ਸਾਨੂੰ ਦੇ ਗਿਆ ਤੇ ਕੀ ਦੱਸੇ ਯਾਰ।
ਅੱਛਾ ਜੀ।
ਹਾਂਜੀ, ਸਾਨੂੰ ਤਾਂ ਬੇੜੇ ਪਾਰ ਕਰ ਗਿਆ ਉਹ।
ਬੇੜੇ ਪਾਰ ਕਰ ਗਿਆ ਜੀ।
ਬੇੜੇ ਪਾਰ ਕਰ ਗਿਆ।
ਕਿਵੇਂ ਲੋਕ ਕੰਮਾਂ ਕਾਰਾਂ ਨੂੰ ਵੋਟ ਪਾ ਦਿੰਦੇ ਆ ਕਿ ਹਵਾ ਨੂੰ ਪਾ ਦਿੰਦੇ ਆ ਵੋਟ?
ਬਾਈ ਕੰਮਾਂ ਕਰਨ ਵੋਟ ਪਾਉਂਦੇ ਲੋਕ, ਇਹ ਹਵਾ ਨੂੰ ਪਾਉਂਦੇ ਵੋਟ, ਹਵਾ ਤਾਂ ਤੁਲਦੀ ਜਾਂਦੀ ਹੈ।
ਫਿਰ ਅਕਾਲੀ ਦਲ ਕਿਉਂ ਬੈਕਫੁੱਟ ਤੇ ਚਲਾ ਗਿਆ, ਪਿੱਛੇ ਕਿਉਂ ਚਲਾ ਗਿਆ?
ਉਹ ਬਾਈ ਘਰ ਪਾੜ ਗਿਆ। ਘਰ ਪਾੜ ਗਿਆ।
ਕਿਵੇਂ ਘਰ ਪਟ ਗਿਆ ਜੀ?
ਘਰ ਮਨਪ੍ਰੀਤ ਦੇ ਪਾਸੇ ਹੋ ਗਿਆ, ਉਹ ਪਾਸੇ ਹੋ ਗਿਆ।
ਮਨਪ੍ਰੀਤ ਸਿੰਘ ਬਾਦਲ ਫੇਰ ਆ ਰਿਹਾ ਹੁਣ, ਲੜੂਗਾ ਚੋਣ?
ਮਨਪ੍ਰੀਤ ਬਾਦਲ ਨਹੀਂ ਬਣਦੀ ਉਹਨੂੰ, ਕੁਛ ਨਹੀਂ ਬਣਦਾ।
ਉਹ ਤਾਂ ਕਹਿੰਦਾ ਮੈਨੂੰ ਵੀ ਪਿਆਰ ਬਹੁਤ ਕਰਦੇ ਆ।
ਨਾ ਨਾ, ਮੈਂ ਤਾਂ ਸੱਦੀਆਂ ਮਿਲ ਗਏ।
ਕਹਿੰਦਾ ਮੈਂ ਵੀ ਜੱਫੀ ਪਾ ਕੇ ਮਿਲਦਾ ਲੋਕਾਂ ਨੂੰ।
ਨਾ ਨਾ, ਮੈਂ ਨਹੀਂ ਸੱਦਾ ਇਹਨੂੰ ਸੱਦਾ।
ਅੱਛਾ ਜੀ।
ਹਾਂ।
ਜੇ ਹੁਣ ਆ ਕੇ ਜੱਫੀ ਪਾ ਲਈ ਸੱਥ ਚ ਫਿਰ?
ਨਾ ਨਾ ਵੀਰਾ, ਨਾ ਪਵਾਈ ਨਹੀਂ।
ਅੱਛਾ ਜੀ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।
ਕੀ ਹਾਲ ਚਾਲ ਨੇ?
ਠੀਕ ਹੈ, ਵਧੀਆ।
ਕਿਵੇਂ ਤਾਸ਼ ਖੇਡੀ ਜਾਂਦੇ ਹੋ ਫਿਰ?
ਹੋਰ ਕੰਮ ਕੀ ਹੈ ਤਾਂ ਬੱਚੇ ਜਾਂ ਮੁੜ।
ਬਾਈ ਫਿਰ ਆਏ ਆ Sukhjinder Koani ਤੁਹਾਡੇ ਕੋਲ ਅੱਜ।
ਹਾਂ ਹਾਂ।
ਕਿਵੇਂ ਮਿਲਦੇ ਗਿਲਦੇ ਆ ਪਹਿਲਾਂ?
ਹਾਂ, ਮੇਰੇ ਕੌਣੀ ਸਾਡੀ ਰਿਸ਼ਤੇਦਾਰੀਆਂ ਆਮ ਹੀ ਮਿਲਦੇ ਨੇ।
ਅੱਛਾ, ਆਮ ਹੀ ਮਿਲਦੇ ਆ ਜੀ। ਕਿਵੇਂ ਅੱਜ ਬੈਠਾ ਤਾਂ ਨਹੀਂ ਕਹਤਾ ਕਿ ਬੈਠੇ ਆ?
ਨਹੀਂ ਨਹੀਂ, ਰਿਸ਼ਤੇਦਾਰੀਆਂ ਸਾਡੀਆਂ ਪੁਰਾਣੀਆਂ।
ਪੁਰਾਣੀਆਂ ਰਿਸ਼ਤੇਦਾਰੀਆਂ। ਅਕਾਲੀ ਦਲ ਦਾ ਰਾਜ ਵੀ ਇੱਥੇ ਕੀਤਾ ਅਕਾਲੀ ਦਲ ਨੇ, ਕਿਵੇਂ ਉਹਨਾਂ ਦਾ ਰਾਜ ਕਿਵੇਂ ਦਾ ਰਿਹਾ? ਠੀਕ ਹੈ।
ਮੈਂ ਤਾਂ ਚੰਗਾ ਨਹੀਂ ਕਹਿੰਦਾ, ਮੇਰੇ ਤੇ ਪੁਲੀ ਨਹੀਂ ਬੰਨੀ, ਸਾਰੀ ਉਮਰ 70 ਵੋਟਾਂ ਪਾਈਆਂ ਮੈਂ।
ਅੱਛਾ ਜੀ। ਹਾਂ।
70 ਵੋਟਾਂ ਪਾਈਆਂ, 35 ਵਾਲੇ ਵੋਟਾਂ ਸਾਡੀਆਂ। ਉਹ ਬੰਦੇ ਦਾ ਪੁਲੀ ਨਹੀਂ ਵੱਜੀ ਨਹੀਂ ਵੀ ਢਿੱਲੋਂ ਤੋਂ, ਤੇ ਜਿੰਨੇ ਲੀਡਰ ਸੀ ਉਹਦੇ ਮੈਂ ਸਾਰਿਆਂ ਕੋਲੇ ਲੈ ਗਿਆ ਇੱਕ ਦੜਵੇ ਉਹਦੇ। ਤੇ ਕਿਸੇ ਦਾ ਹੰਗ ਨਹੀਂ ਪੱਟੀ ਉਹਨਾਂ ਆਈ ਨਹੀਂ ਹਰਿਆ ਯਾਰ, ਸਾਨੂੰ ਵੀ ਮੰਨ ਲੈ, ਉਹਨਾਂ ਦਾ ਨਾਮ ਮੰਨੋ। ਹੁਣ ਮੈਂ ਕਾਂਗਰਸੀ ਹਾਂ।
ਅੱਛਾ, ਹੁਣ ਕਾਂਗਰਸ।
ਕਾਂਗਰਸ ਨੂੰ ਤੜਕੇ ਆਖਿਆ ਸੀ ਸੜਕ ਬਣਦੀ ਦੂਜੇ ਨਾਲ ਹੱਥ ਨੂੰ ਬਣਨੀ।
ਠੀਕ ਹੈ ਜੀ।
ਮੈਂ ਕਿਹਾ ਤੂੰ ਪਤਾ ਨਹੀਂ ਕਿ
ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲਾ ਗਿਆ, ਹੁਣ ਕਹਿੰਦਾ ਮੈਨੂੰ ਪਿਆਰ
ਉਹਦਾ ਤੇ ਮਾਂ ਪਿਓ ਇਹ ਨਹੀਂ ਖੜਦੇ ਵਾਸੀ ਕਰੀਏ ਉਹਨੂੰ।
ਅੱਛਾ ਜੀ, ਠੀਕ ਹੈ।
ਜੋ ਖੜਦੇ ਹੀ ਨਹੀਂ ਕਿਤੇ ਉਹ।
ਠੀਕ ਹੈ।
ਹਾਂ।
ਕਿਵੇਂ ਆਮ ਆਦਮੀ ਪਾਰਟੀ ਗਿੱਦੜਬਾਹਾ ਹਲਕੇ ਤੋਂ ਜਿੱਤ ਸਕਦੀ ਹੈ?
ਠੀਕ ਹੈ ਯਾਰ, ਇਹ ਵਧੀਆ ਜਿੱਤੂਗੀ, ਆਪਾਂ ਕਿਉਂ ਨਾਰਾਜ਼ ਕਰੀਏ ਕਿਸੇ ਨੂੰ?
ਨਾਰਾਜ਼ ਨਹੀਂ ਕਰਨਾ, ਕੇਰਾਂ ਕਹਿ ਦੇਣਾ ਵੀ ਪਾਵਾਂਗੇ ਵੋਟ।
ਪਰ ਜਿਹੜੀ ਮੈਨੂੰ ਆਪਦੀ ਕਹਾਣੀ ਕਾਲੀ ਹੈ ਉਹ ਦੱਸਦੀ ਸਾਰੀ।
ਠੀਕ ਹੈ।
ਤੇ ਸਿਰੇ ਬਾਤ ਲਾ ਦੀ ਹੁਣ, ਮੈਨੂੰ ਕੀ ਪੁੱਛਦਾ ਤੂੰ।
ਠੀਕ ਹੈ।
ਬਾਪੂ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਕਿਵੇਂ, ਠੀਕ ਹੋ? ਫਿਰ ਕਿਵੇਂ ਆ, ਲੀਡਰ ਆਉਂਦੇ ਆ ਸੱਥਾਂ ਦੇ ਵਿੱਚ ਤੁਹਾਡੇ ਕੋਲ?
ਲੀਡਰਾਂ ਦਾ ਕੰਮ ਆ, ਫਿਰ ਲੀਡਰਾਂ ਨੇ ਤਾਂ ਆਉਣਾ ਹੀ ਆ।
ਕਿਵੇਂ ਵੋਟਾਂ ਵਾਸਤੇ ਹੀ ਆਉਂਦੇ ਆ ਕਿ ਊਂ ਵੀ ਮਿਲ ਮੁਲ ਜਾਂਦੇ ਆ?
ਮਿਲਦੇ ਆ।
ਕਿਹੜੇ ਕਿਹੜੇ ਲੀਡਰ ਮਿਲ ਜਾਂਦੇ ਆ ਤੁਹਾਨੂੰ?
ਮਨਪ੍ਰੀਤ ਮਿਲਦਾ, ਸੁਖਬੀਰ ਮਿਲਦਾ, ਰਾਜਾ ਮਿਲਦਾ।
Sukhjinder Koani ਹੈ, ਆ ਜਾਂਦੇ ਇੱਥੇ, ਮਿਲਦੇ ਆ ਲੋਕਾਂ ਨੂੰ?
ਵਾਧੂ ਆਉਂਦੇ।
ਤੇ ਕਿਵੇਂ ਲੱਗਦਾ ਤੁਹਾਨੂੰ, ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਹੈ, ਡਿੰਪੀ ਢਿੱਲੋਂ ਨੂੰ ਟਿਕਟ ਦਿੱਤੀ ਜਾਣੀ ਆ ਜਾਂ ਦੂਜੇ ਪਾਸੇ Sukhjinder Koani ਹੈ, ਉਹ ਵੀ ਦੌੜ ਦੇ ਵਿੱਚ ਆ, ਦੋਨਾਂ ਦੇ ਵਿੱਚੋਂ ਟਿਕਟ ਕਿਹਨੂੰ ਮਿਲਣੀ ਚਾਹੀਦੀ ਹੈ?
ਟਿਕਟ ਤਾਂ ਹੁਣ ਉਹ ਆ ਜਿਹੜਾ ਪਹਿਲਾਂ ਨਾਲ ਲੱਗਿਆ ਉਸੇ ਨੂੰ ਮਿਲਣੀ ਚਾਹੀਦੀ ਹੈ। ਨਵਾਂ ਬੰਦਾ ਆ ਕੇ ਤਾਂ ਹੁਣ ਪੈਸੇ ਦੇ ਜ਼ੋਰ ਨਾਲ ਤੇ ਸੱਦਾ ਇਹਦੇ ਨਾਲ ਸ਼ਮਾਇਦਾਰੀ ਦੇ ਜ਼ੋਰ ਨਾਲ ਟਿਕਟ ਲੈਂਦਾ। ਇਹ ਹੁਣ ਘਰੋਂ ਗਰੀਬ ਆ ਮੁੰਡਾ, ਪਰ ਇਹਦੇ ਕੰਮ ਉਹਦੇ ਨਾਲੋਂ ਵੱਧ ਚੰਗੇ ਕਰੇ ਆ।
ਕਹਿੰਦੇ Sukhjinder Koani ਦਾ ਪਿਆਰ ਵੀ ਬੜਾ ਲੋਕਾਂ ਦੇ ਨਾਲ ਵਿੱਚ ਜਾਂਦੇ ਆ,
ਹੈਗਾ, ਇਲਾਕੇ ਦਾ, ਇਹ ਇਲਾਕੇ ਦਾ ਕੁੱਲ ਜਾਣਦਾ।
ਇਲਾਕੇ ਦਾ ਤਾਂ ਕਹਿੰਦੇ ਸੁਖਬੀਰ ਸਿੰਘ ਬਾਦਲ ਵੀ, ਉਹ ਵੀ ਖੜੇ ਹੋਣਗੇ, ਇੱਥੇ ਆਉਣਗੇ, ਜਿਮਨੀ ਚੋਣਾਂ ਦੇ ਵਿੱਚ ਲੜਨਗੇ।
ਉਹਨਾਂ ਦਾ ਤਾਂ ਜੱਦੀ ਇਲਾਕਾ ਹੈ। ਪੰਜ ਵਾਰੀ ਮੁੱਖ ਮੰਤਰੀ ਇੱਥੋਂ ਬਣਿਆ ਗਿੱਦੜਬਾਹੇ ਹਲਕੇ ਤੋਂ।
ਠੀਕ ਹੈ, ਤਾਂ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿੱਤੀ ਜਾਣੀ ਹੈ, ਇਹ ਕਿਹਾ ਜਾ ਰਿਹਾ, ਚਰਚਾਵਾਂ ਚੱਲ ਰਹੀਆਂ ਨੇ। ਦੂਜੇ ਪਾਸੇ Sukhjinder Koani ਹੈ, ਕਿਵੇਂ ਲੱਗਦਾ ਤੁਹਾਨੂੰ? ਇੱਕ ਪਾਸੇ ਦਰੀਆਂ ਵਿਛਾਉਣ ਵਾਲੇ ਆ ਜਿਹੜੇ 10 ਸਾਲ ਤੋਂ ਉਹਨਾਂ ਨੇ ਮਿਹਨਤ ਕੀਤੀ ਹੈ, ਦੂਜੇ ਪਾਸੇ ਡਿੰਪੀ ਢਿੱਲੋਂ ਕੱਲ੍ਹ ਆਉਂਦੇ ਨੇ, ਪਰ ਆਮ ਲੋਕਾਂ ਦਾ ਕਹਿਣਾ ਹੈ ਕਿ ਵੀ ਖਾਸ ਬੰਦਿਆਂ ਨੂੰ ਰਲਾ ਲਿਆ ਆਮ ਆਦਮੀ ਪਾਰਟੀ ਨੇ, ਜਿਹੜੇ ਪਹਿਲਾਂ ਵਾਲੇ ਉਹਨਾਂ ਨੂੰ ਭੁੱਲ ਗਏ। ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ? ਆਮ ਆਦਮੀ ਪਾਰਟੀ ਖਾਸ ਹੁੰਦੀ ਨਜ਼ਰ ਆ ਰਹੀ ਹੈ?
ਅਸੀਂ ਤਾਂ ਇਹ ਦੇਖਦੇ ਹਾਂ ਵੀ ਜਿਹਦਾ ਲੰਮੇ ਸਮੇਂ ਦਾ ਤਜਰਬਾ ਉਹਨੂੰ ਦੇਖਣਾ ਚਾਹੀਦਾ। ਪੈਸੇ ਦੇ ਜ਼ੋਰ ਨਾਲ ਤਾਂ ਅੱਜ ਪਾਰਟੀ 'ਚ ਕੋਈ ਬੰਦਾ ਵੀ ਆ ਸਕਦਾ। ਬੰਦੇ ਨੂੰ ਦੇਖਣ, ਬੰਦੇ ਦੇ ਕੰਮ ਦੇਖਣ।
ਲੋਕ ਕੰਮਾਂ ਕਾਰਾਂ ਨੂੰ ਦੇਖ ਕੇ ਵੋਟ ਪਾਉਂਦੇ ਆ ਜਾਂ ਬੰਦਾ ਦੇਖ ਕੇ ਵੋਟ ਪਾਉਂਦੇ ਆ ਗਿੱਦੜਬਾਹਾ ਹਲਕਾ ਦੀ?
ਲੋਕ ਪੈਸਾ ਵੇਖ ਕੇ ਵੋਟ ਪਾਉਂਦੇ ਆ। ਕੋਈ ਬੰਦਾ ਨਹੀਂ ਵੇਂਹਦਾ, ਕੋਈ ਹਲਕਾ ਨਹੀਂ ਵੇਂਹਦਾ, ਉਮੀਦਵਾਰ ਨਹੀਂ ਵੇਂਹਦਾ।
ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਜਿੱਤੇ ਸੀ, ਫਿਰ ਉਦੋਂ ਕਿਵੇਂ ਲੋਕਾਂ ਨੇ ਜਿਤਾਇਆ ਉਹਨਾਂ ਨੂੰ?
ਉਦੋਂ ਹੋਰ ਗੱਲ ਸੀਗੀ, ਉਦੋਂ ਪਿਆਰ ਸੀਗਾ।
ਪਰ ਅੱਜ ਵੀ ਲੀਡਰ ਤਾਂ ਇਹ ਗੱਲ ਕਹਿੰਦੇ ਆ ਨਾ ਕਿ ਸਾਡਾ ਤਾਂ ਪਿਆਰ ਹੈ ਇਹਨਾਂ ਦੇ ਨਾਲ, ਲੋਕਾਂ ਦੇ ਨਾਲ।
ਪੈਸੇ ਨਾਲ ਪਿਆਰ ਆ, ਕੋਈ ਲੋਕਾਂ ਦਾ ਪਿਆਰ ਨਹੀਂ ਐਵੇਂ ਮੈਂ ਤੈਨੂੰ ਕਹਿ ਦਿਆਂ। ਕੱਲ੍ਹ ਨੂੰ ਤੁਹਾਡੇ ਮੂਹਰੇ ਆ ਜਾਊਗੀ। ਤਾਂ ਹੀ ਤਾਂ Sukhjinder Koani ਵਰਗੇ ਤੁਰੇ ਫਿਰਦੇ ਆ ਵਿਚਾਰੇ, ਪੈਸੇ ਵਾਲਾ ਬੰਦਾ ਆ ਕੇ ਟਿਕਟ ਲੈ ਲੈਂਦਾ।
ਪਾਰਟੀਆਂ ਨੂੰ ਇਦਾਂ ਕਰਨਾ ਚਾਹੀਦਾ?
ਨਹੀਂ ਕਰਨਾ ਚਾਹੀਦਾ।
ਤੇ ਲੋਕਾਂ ਦੇ ਨਾਲ ਖਿਲਵਾੜ ਹੋ ਰਿਹਾ।
ਹਾਂ, ਬਿਲਕੁਲ।
ਤਾਂ ਲੀਡਰ ਦਲ ਬਦਲ ਜਾਂਦੇ ਆ ਔਰ ਲੋਕ ਉੱਥੇ ਖੜੇ ਰਹਿੰਦੇ ਆ।
ਬਿਲਕੁਲ, ਬਿਲਕੁਲ। ਇਹ ਤਾਂ ਪਿੰਡ ਲੈਵਲ ਤੇ ਲੈ ਲਓ, ਜਿਹੜੇ ਬੰਦੇ ਕੋਲੇ ਪੈਸਾ ਉਹ ਸਰਪੰਚ ਬਣੂ, ਦੂਜਾ ਬੰਦਾ ਬਣਦਾ ਨਹੀਂ। ਬੰਦਾ ਭਾਵੇਂ ਲਾਇਕ ਹੋਵੇ।
ਪਰ ਸੀਐਮ ਭਗਵੰਤ ਮਾਨ ਨੇ ਤਾਂ ਐਲਾਨ ਕਰਤਾ, 5 ਲੱਖ ਰੁਪਇਆ ਦੇਵਾਂਗੇ, ਕਹਿੰਦੇ ਸਰਬਸੰਮਤੀ ਨਾਲ ਸਰਪੰਚ ਚੁਣ ਲਓ।
ਚਲੋ ਉਹ ਤਾਂ ਦੇਖਾਂਗੇ ਜਦੋਂ ਟਾਈਮ ਆਊ।
ਚੁਣਨਾ ਚਾਹੀਦਾ ਸਰਬਸੰਮਤੀ ਨਾਲ ਸਰਪੰਚ?
ਚਾਹੀਦਾ, ਚਾਹੀਦਾ।
ਕਿਵੇਂ ਸਰਬਸੰਮਤੀ ਨਾਲ ਚੁਣਿਆ ਸਰਪੰਚ ਕੰਮ ਕਰ ਦਿੰਦਾ ਲੋਕਾਂ ਦੇ?
ਕਰੂਗਾ, ਫਿਰ ਉਹਨੂੰ ਸਾਰਾ ਪਿੰਡ ਹੀ ਏਕ ਹੋ ਜਾਂਦਾ।
ਨਹੀਂ, ਕਹਿੰਦੇ ਲੋਕ ਕਹਿੰਦੇ ਕਿ ਸਰਬਸੰਮਤੀ ਨਾਲ ਚੁਣਿਆ ਸਰਪੰਚ ਤਾਂ ਕਹਿ ਦਿੰਦਾ ਕਿ ਸਾਰਿਆਂ ਦੀ ਝੇਪ ਹੋ ਜਾਂਦੀ ਹੈ, ਉਹਨੂੰ ਸੱਚੀ ਗੱਲ ਹੀ ਨਹੀਂ ਕਹਿੰਦਾ।
ਜਿਹੜਾ ਬੰਦਾ ਸਰਬਸੰਮਤੀ ਨਾਲ ਚੁਣੀਦਾ ਜਾਂ ਪਿੰਡ ਚੁਣੂ, ਉਹ ਆਪਦਾ ਪਰਿਵਾਰ ਮੰਨੂਗਾ ਪਿੰਡ ਨੂੰ। ਭਾਵੇਂ ਉਹਦੇ ਨਾਲ ਪਿਛਲਾ ਜਾਤੀ ਵਾਸਤਾ ਉਹ ਸਾਰਾ ਛੱਡੂਗਾ।
ਕਿਵੇਂ ਪਿੰਡਾਂ ਦੇ ਵਿੱਚ ਚੁਣੇ ਗਏ ਸਰਪੰਚ ਆ ਜਿਹੜੇ, ਉਹਨਾਂ ਤੋਂ ਕਿਵੇਂ ਲੱਗਦਾ, ਤੁਹਾਡੀ ਉਮਰ ਵੀ ਹੈ, ਉਮਰ ਦੇ ਤਜਰਬੇ ਦੇ ਹਿਸਾਬ ਨਾਲ ਕਿਵੇਂ ਸਰਬਸੰਮਤੀ ਨਾਲ ਚੁਣੇ ਸਰਪੰਚ ਠੀਕ ਸਰਪੰਚੀ ਕਰ ਲੈਂਦੇ ਆ?
ਬਿਲਕੁਲ ਵਧੀਆ ਕਰਨਗੇ। ਉਹ ਤਾਂ ਜਿਹੜੀ ਆ ਹੁਣ ਪਾਰਟੀ ਤੌਰ ਤੇ ਬਣੇ, ਉਹ ਤਾਂ ਆਪਦੇ ਸਰੀਕਿਆਂ 'ਚ ਹੀ ਤੁਰੇ ਫਿਰਨਗੇ ਵੀ ਯਾਰ ਇਹਨੇ ਮੈਨੂੰ ਵੋਟ ਨਹੀਂ ਪਾਈ, ਇਹਨੇ ਮੈਨੂੰ ਇਉਂ ਕਰਿਆ, ਇਹਨੇ ਮੈਨੂੰ ਇਉਂ ਕਰਿਆ, ਉਦੋਂ ਮੌਕੇ ਤੇ ਆਹ ਬੰਦਾ ਤੋੜਿਆ। ਉਹ ਦਿਲ ਤੇ ਲਿਖੀ ਜਾਂਦੀ ਹੈ ਗੱਲ। ਜੇ ਸਰਬਸੰਮਤੀ ਨਾ ਹੋਵੇ, ਉਹਦੇ 'ਚ ਰੌਲਾ ਹੀ ਕੋਈ ਨਹੀਂ। ਫਿਰ ਉਹ ਪਰਿਵਾਰ ਮੰਨੂਗਾ ਸਾਰੇ ਪਿੰਡ ਨੂੰ ਆਪਦਾ।
ਜੀ।
ਚਲੋ।
ਕਿਵੇਂ ਲੀਡਰ ਆ ਜਾਂਦੇ ਆ ਤੁਹਾਡੇ ਕੋਲ ਇੱਥੇ ਸੱਥ ਦੇ ਵਿੱਚ?
ਹਾਂ ਹਾਂ, ਵਾਧੂ ਆਉਂਦੇ ਆ।
ਗਿੱਦੜਬਾਹਾ ਹਲਕੇ ਦੇ ਵਿੱਚ ਚਰਚਾਵਾਂ ਸਭ ਤੋਂ ਵੱਧ ਇਹੀ ਹੈ ਕਿ ਲੀਡਰ ਜਿਹੜੇ ਕੈਂਡੀਡੇਟ ਖੜੇ ਹੁੰਦੇ ਆ, ਇੱਥੇ ਸੱਥਾਂ ਦੇ ਵਿੱਚ ਜ਼ਰੂਰ ਆਉਂਦੇ ਆ ਜੀ।
ਆਉਂਦੇ ਆਉਂਦੇ।
ਕਿਵੇਂ ਪਿਆਰ ਹੋਏਗਾ ਲੋਕਾਂ ਦੇ ਨਾਲ?
ਹਾਂ।
ਕਿਹੜੇ ਕਿਹੜੇ ਲੀਡਰ ਆਉਂਦੇ ਆ?
ਸਾਰੇ ਹੀ ਆਉਂਦੇ ਆ ਆਪਦੀਆਂ ਪਾਰਟੀਆਂ ਵਾਲੇ। ਅਕਾਲੀ ਵੀ ਆਉਂਦੇ ਆ, ਕਾਂਗਰਸੀ ਵੀ ਆਉਂਦੇ ਆ, ਆਮ ਵਾਲੇ ਵੀ ਆਉਂਦੇ ਆ, ਬੀਜੇਪੀ ਵਾਲੇ ਵੀ ਆਉਣਗੇ। ਸਭ ਆਉਂਦੇ ਆ।
ਆਮ ਵਾਲਿਆਂ ਦੀ ਗੱਲ ਕੀਤੀ ਜਾਵੇ, ਆਮ ਦੇ ਵਿੱਚ ਤਾਂ ਬੜੇ ਲੀਡਰ ਨੇ, Sukhjinder Koani ਵੀ ਆ ਜਿਨ੍ਹਾਂ ਨੂੰ ਟਿਕਟ ਦੇ ਦਿੱਤੀ ਜਾਣੀ ਆ ਆਮ ਆਦਮੀ ਪਾਰਟੀ ਵੱਲੋਂ, ਤੇ ਦੂਜੇ ਪਾਸੇ ਦੌੜ ਦੇ ਵਿੱਚ ਡਿੰਪੀ ਢਿੱਲੋਂ ਵੀ ਹੁਣ ਆਮ ਆਦਮੀ ਪਾਰਟੀ 'ਚ ਚਲੇ ਗਏ ਆ।
ਹਾਂ, ਡਿੰਪੀ ਢਿੱਲੋਂ ਵੀ ਆਮ ਆਦਮੀ ਪਾਰਟੀ ਚ ਆ ਗਏ।
ਕਿਵੇਂ Sukhjinder Koani ਆਉਂਦੇ ਆ ਲੋਕਾਂ ਦੇ ਵਿੱਚ?
ਹਾਂ।
ਵਿਚਰਦੇ ਆ?
ਵਿਚਰਦੇ ਆ।
ਕਿਵੇਂ ਦਾ ਰਹੂਗਾ ਰਿਸਪੌਂਸ ਜੇਕਰ ਆਮ ਆਦਮੀ ਪਾਰਟੀ ਟਿਕਟ ਦਿੰਦੀ ਹੈ Sukhjinder Koani ਨੂੰ, ਜਿੱਤ ਸਕਣਗੇ?
ਹਾਂ।
ਮੁਕਾਬਲਾ ਫਸਮਾ ਹੋ ਸਕਦਾ?
ਹੋ ਸਕਦਾ।
ਰਾਜੇ ਵੜਿੰਗ ਨੂੰ ਟੱਕਰ ਦੇ ਸਕਦੇ ਆ?
ਹਾਂ।
ਇਹ ਚਰਚਾਵਾਂ ਚੱਲ ਰਹੀਆਂ ਨੇ, Raja Warring ਨੂੰ ਟੱਕਰ ਦੇਣ ਦੇ ਲਈ ਕਹਿੰਦੇ ਡਿੰਪੀ ਢਿੱਲੋਂ ਨੂੰ ਲਿਆਂਦਾ ਗਿਆਗਾ।
ਨਹੀਂ ਨਹੀਂ, ਇਹ ਤਾਂ ਬਸ ਇਕੱਲੇ ਉਹੀ ਹੈ। ਟੱਕਰ ਟੁੱਕਰ ਦਾ ਨਹੀਂ ਕੋਈ ਮਸਲਾ।
ਕਹਿੰਦੇ ਕਿ ਗਿੱਦੜਬਾਹਾ ਹਲਕੇ ਦੇ ਲੋਕ ਪਿਆਰ ਨੂੰ ਬੜਾ ਕਹਿੰਦੇ ਕਿ ਵੋਟਾਂ ਪਾਉਂਦੇ ਆ, ਪਾਰਟੀ ਨੂੰ ਵੋਟਾਂ ਨਹੀਂ ਪਾਉਂਦੇ, ਜਿਹੜਾ ਵਿਚਰਦਾ ਲੀਡਰ ਉਸੇ ਨੂੰ ਵੀ ਵੋਟ ਪਾਈ ਜਾਂਦੀ ਹੈ।
ਇਹ ਤਾਂ ਬਈ ਮਨ ਦੀ ਅਗਲੇ ਦੀ। ਅੱਡੋ ਅੱਡ ਮਨ ਹੁੰਦਾ। ਜਿੱਥੇ ਕਿਸੇ ਦਾ ਹੈਗਾ ਉੱਥੇ ਅਗਲਾ ਪਾ ਦਿੰਦਾ।
ਮਨ ਇਹ ਨਾ ਹੋਵੇ ਕਿਵੇਂ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਤਾ ਸੀ, ਉਵੇਂ ਜਿਤਾ ਦੇਣ ਫਿਰ ਲੀਡਰ।
ਇਹ ਵੀ ਹੋ ਸਕਦਾ ਬਈ, ਹੁਣ ਆਪਾਂ ਕਿਸੇ ਦੇ ਘਰ ਢਿੱਡ 'ਚ ਵੜ ਕੇ ਵੇਖਿਆ। ਅਗਲੇ ਦੇ ਦਿਲ ਦੀ ਗੱਲ ਹੈ।
ਪਰ ਗਿੱਦੜਬਾਹਾ ਹਲਕੇ ਦੇ ਲੋਕ ਕਹਿੰਦੇ ਭਈ ਅਸੀਂ ਆਪਣੇ ਹਲਕੇ ਦਾ ਬੰਦਾ ਜਿਤਾਉਣਾ।
ਹਾਂ। ਫਰਕ ਤਾਂ ਹੁੰਦਾ ਹੀ ਇਸ ਗੱਲ ਦਾ।
ਕਿਵੇਂ ਇੱਥੋਂ ਸੁਖਬੀਰ ਸਿੰਘ ਬਾਦਲ ਵੀ ਲੜਨਗੇ, ਮਨਪ੍ਰੀਤ ਸਿੰਘ ਬਾਦਲ ਵੀ ਹੈ, ਤੇ Raja Warring ਹੋ ਗਏ, Sukhjinder Koani ਹੋ ਗਏ, ਡਿੰਪੀ ਢਿੱਲੋਂ ਹੋ ਗਏ, ਇਹਨਾਂ ਚੋਂ ਮੈਚ ਕਿਹਦਾ ਫਸਦਾ ਹੋ ਸਕਦਾ?
ਹਜੇ ਬਾਈ ਕੋਈ ਪਤਾ ਨਹੀਂਗਾ ਵੀ ਸੁਖਬੀਰ ਨੇ ਇੱਥੇ ਆਉਣਾ ਜਾਂ ਹਰਸਿਮਰਤ ਕੌਰ ਨੇ ਆਉਣਾ ਜਾਂ ਕੀ ਬਣਨਾ, ਹਜੇ ਕੋਈ ਪਤਾ ਨਹੀਂ। ਹਜੇ ਤਾਂ ਕੇਰਾਂ ਚਰਚਾ ਹੈ। ਜਦੋਂ ਗਾਂਹ ਚੁਣਿਆ ਜਾਊਗਾ, ਤਰੀਕ ਵੱਜੂਗੀ, ਬੰਦੇ ਆਉਣਗੇ, ਫਿਰ ਪਤਾ ਲੱਗੂਗਾ।
ਠੀਕ ਹੈ ਜੀ। ਬਾਈ ਜੀ, ਕੀ ਹਾਲ ਨੇ?
ਵਧੀਆ ਜੀ, ਤੁਸੀਂ ਦੱਸੋ?
ਹੋ ਠੀਕ ਹੋ?
ਹਾਂਜੀ ਹਾਂਜੀ, ਵਧੀਆ।
ਫਿਰ ਨੌਜਵਾਨ ਹੋ, ਕਿਵੇਂ ਹੋ?
ਵਧੀਆ।
ਕਿਵੇਂ ਸੱਥ ਦੇ ਵਿੱਚ ਆਉਂਦੇ ਹੋ? ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਰੁਜ਼ਗਾਰ ਦਿੱਤਾ, ਮਿਲਿਆ ਰੁਜ਼ਗਾਰ?
ਹਾਂਜੀ, ਬਹੁਤ ਮਿਲ ਗਿਆ। ਸਾਡੇ ਪਿੰਡ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਲੱਗੇ ਮੁੰਡੇ ਕੁੜੀਆਂ, ਕਿਉਂਕਿ ਕੁੜੀ ਵੀ ਪਟਵਾਰੀ ਲੱਗੀ ਆ ਸਾਡੇ ਬਿਨਾਂ ਰਿਸ਼ਵਤ ਤੋਂ।
ਕਿੰਨੇ ਕੁ ਲੱਗੇ ਆ ਨੌਕਰੀ ਤੇ?
ਘੱਟੋ ਘੱਟ 5-6 ਮੁੰਡੇ ਕੁੜੀਆਂ ਲੱਗੇ ਆ। ਸਾਡਾ ਛੋਟਾ ਜਿਹਾ ਪਿੰਡ ਆ, ਕੋਈ ਬਾਹਲਾ ਵੱਡਾ ਪਿੰਡ ਨਹੀਂ। 5-6 ਮੁੰਡੇ ਕੁੜੀਆਂ ਲੱਗ ਗਏ, ਉਹ ਵੀ ਬਿਨਾਂ ਰਿਸ਼ਵਤ ਤੋਂ ਆਮ ਘਰਾਂ ਦੇ ਲੱਗੇ ਆ।
ਭਤੀਜਾ ਲੱਗਾ ਮੇਰਾ।
ਕਿਵੇਂ ਜੇਕਰ ਗੱਲ ਰਿਸ਼ਵਤਖੋਰੀ ਦੀ ਹੋਵੇ, ਰਿਸ਼ਵਤਖੋਰੀ ਬੰਦ ਹੋਈ ਹੈ?
ਬਹੁਤ ਜ਼ਿਆਦਾ ਬੰਦ ਹੋਈ ਹੈ ਪਹਿਲਾਂ ਨਾਲੋਂ। ਆਪਾਂ ਇਹ ਨਹੀਂ ਕਹਿ ਸਕਦੇ ਵੀ ਜਮਾਂ ਬੰਦ ਹੋ ਗਈ, ਪਰ ਬੰਦ ਬਹੁਤ ਅੱਗੇ ਨਾਲੋਂ ਹੋਈ ਹੈ। ਜੇ ਆਪਾਂ ਜਾ ਕੇ ਆਪ ਦੇਵਾਂਗੇ ਤਾਂ ਅਗਲਾ ਫੜੂਗਾ।
ਤਾਂ ਜੇਕਰ ਨਸ਼ੇ ਦੀ ਗੱਲ ਹੋਵੇ, ਨਸ਼ਾ ਖਤਮ ਹੋਇਆ?
ਨਸ਼ਾ ਅੱਗੇ ਨਾਲੋਂ ਕੰਟਰੋਲ ਹੈਗਾ। ਸਾਡੇ ਪਿੰਡ ਦੇ ਵਿੱਚ ਤਾਂ ਬਹੁਤ ਘੱਟ ਹੈ, ਕਿਉਂਕਿ ਅਸੀਂ ਆਪ ਵੀ ਪਹਿਲਾਂ ਟੀਮ ਬਣਾਈ ਸੀਗੀ ਨਸ਼ਾ ਰੋਕੂ ਕਮੇਟੀ, ਉਹਦੇ ਵਿੱਚ ਵੀ ਅਸੀਂ ਕੰਮ ਕਰਿਆ। ਉਦੋਂ ਬਾਅਦ ਸਾਡੇ ਨਸ਼ਾ ਬਹੁਤ ਘਟਿਆ।
ਕਿਵੇਂ ਨਸ਼ਾ ਕਿਵੇਂ ਖਤਮ ਕੀਤਾ ਜਾ ਸਕਦਾ? ਸਰਕਾਰ ਨੂੰ ਸੁਝਾਅ ਦਿਓਗੇ ਕੋਈ?
ਸਰਕਾਰ ਨੂੰ ਜੇ ਆਪਾਂ ਸਾਰੇ ਲੋਕਾਂ ਦੀ ਸਹਿਮਤੀ ਹੋਊਗੀ ਫੇਰ ਹੀ ਨਸ਼ਾ ਖਤਮ ਹੋਊ, ਇਕੱਲੀਆਂ ਸਰਕਾਰਾਂ ਨਹੀਂ ਬੰਦ ਕਰ ਸਕਦੀਆਂ।
ਜੀ।
ਜੇ ਆਪਣੇ ਘਰਾਂ ਦੇ ਵਿੱਚ ਆ, ਜੇ ਆਪਾਂ ਇਹਨਾਂ ਰੋਕਾਂਗੇ ਤਾਂ ਕੋਈ ਵੀ ਨਹੀਂ ਬੰਦ ਕਰ ਸਕਦਾ। ਜੇ ਆਪਾਂ ਬੱਚਿਆਂ ਨੂੰ ਪੈਸੇ ਦੇਵਾਂਗੇ ਨਾ, ਬੱਚਿਆਂ ਦੇ ਕੋਲ ਜ਼ਿਆਦਾ ਖੁੱਲ੍ਹ ਹੋਊਗੀ ਪੈਸਾ ਦੀ, ਤਾਂ ਬੱਚੇ ਨਸ਼ਾ ਕਰਦੇ ਆ। ਬਾਕੀ ਘਰ ਤੇ ਡਿਪੈਂਡ ਆ, ਜੇ ਆਪਾਂ ਕੰਟਰੋਲ ਆਪਣੇ ਬੱਚਿਆਂ ਰੱਖਣਾ ਨਹੀਂ ਕਰਦੇ, ਕਿਉਂਕਿ ਫੈਮਿਲੀ ਤੋਂ ਵੀ ਪੂਰਾ ਸਾਥ ਮਿਲਦਾ ਫੇਰ। ਜੇ ਆਪਾਂ ਬੱਚੇ ਨੂੰ ਪੈਸੇ ਦੇ ਕੇ ਤੋਰ ਦਿਆਂਗੇ ਵੀ ਹਾਂ, ਬਾਅਦ ਦੇ ਵਿੱਚ ਪੁੱਛਾਂਗੇ ਵੀ ਨਾ ਵੀ ਕਿੱਥੇ ਲਾਇਆ ਕਿੱਥੇ ਨਹੀਂ, ਤਾਂ ਬੱਚਾ ਆਟੋਮੈਟਿਕਲੀ ਲੱਗ ਜਾਂਦਾ।
ਜੇਕਰ ਗੱਲ ਕੀਤੀ ਜਾਵੇ ਗਿੱਦੜਬਾਹਾ ਹਲਕੇ ਦੀ, ਪੂਰੇ ਪੰਜਾਬ ਦੀਆਂ ਨਜ਼ਰਾਂ ਟਿੱਕੀਆਂ ਨੇ, ਜਿਮਨੀ ਚੋਣ ਹੋਣੀ ਹੈ, ਤਾਂ ਕਿਵੇਂ ਲੀਡਰ ਤੁਹਾਡੇ ਵਿੱਚ ਪਹੁੰਚਦੇ ਨੇ, ਚਰਚਾਵਾਂ ਚੱਲ ਰਹੀਆਂ?
ਹਾਂਜੀ, ਲੀਡਰ ਆਉਂਦੇ ਆ, ਹੁਣ ਟਾਈਮ ਆ, ਆਉਣ ਦਾ ਹੱਕ ਬਣਦਾ ਸਭ ਦਾ, ਕਿਉਂਕਿ ਉਹਨਾਂ ਦੀ ਵੀ ਖੇਤੀ ਆ, ਫੇਰ ਹੀ ਆਉਂਦੇ ਹੀ ਆ, ਹਰ ਇੱਕ ਆਉਂਦਾ। ਬਾਕੀ ਸਾਡੇ ਦਾ ਸੁਖਜਿੰਦਰ ਆਏ, ਪਹਿਲਾਂ ਵੀ ਆਉਂਦੇ ਆ, ਅੱਜ ਵੀ ਆਏ ਆ, ਸਕੂਲ ਦੇ ਵਿੱਚ ਆਗੂ ਦਾ ਉਦਘਾਟਨ ਕਰਕੇ ਗਏ।
ਸੁਖਜਿੰਦਰ ਦੀ ਗੱਲ ਕੀਤੀ ਜਾਵੇ, ਸੁਖਜਿੰਦਰ ਉਹ ਇਨਸਾਨ ਆ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਸੀ ਤੇ ਕੋਈ ਇਹਨਾਂ ਦੀ ਬਾਂਹ ਨਹੀਂ ਫੜਦਾ ਸੀ। ਆਮ ਆਦਮੀ ਪਾਰਟੀ ਨੇ ਜਦੋਂ ਬੋਲਬਾਲਾ ਕਾਇਮ ਕਰਨਾ ਸੀ ਤਾਂ ਉਦੋਂ ਦਰੀਆਂ ਵਿਛਾਈਆਂ ਸੀ, ਬੋਤਲਾਂ ਆਪਦੇ ਪੱਲੋਂ ਲਿਜਾ ਲਿਜਾ ਕੇ ਪਾਣੀ ਦੀਆਂ ਜਿਹੜੀਆਂ ਲੋਕਾਂ ਨੂੰ ਪਿਆਈਆਂ ਸੀ ਤੇ ਲੋਕਾਂ ਦਾ ਬੈਠਿਆਂ ਦਾ ਤੱਪੜਾਂ ਤੇ ਮੂੰਹ ਸੁੱਕ ਜਾਂਦਾ ਸੀ, ਉਦੋਂ ਨਾਲ ਖੜੇ ਆ। ਤੇ ਅੱਜ ਡਿੰਪੀ ਢਿੱਲੋਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਆ। ਜੇਕਰ ਗੱਲ ਕੀਤੀ ਜਾਵੇ Sukhjinder Koani ਦੀ ਤੇ ਡਿੰਪੀ ਢਿੱਲੋਂ ਦੀ, ਤਾਂ ਲੋਕਾਂ ਨੂੰ ਦੀ ਗੱਲ ਕਰੀਏ ਆਪਾਂ, ਲੋਕਾਂ ਦਾ ਵੀ ਕਹਿਣਾ ਕਿ Sukhjinder Koani ਨੂੰ ਜਿਹੜੀ ਟਿਕਟ ਦੇ ਦੇਣੀ ਚਾਹੀਦੀ ਹੈ। ਤੁਸੀਂ ਕਿਵੇਂ ਦੇਖਦੇ ਹੋ ਕਿ ਡਿੰਪੀ ਢਿੱਲੋਂ ਨੂੰ ਟਿਕਟ ਦੇਣੀ ਚਾਹੀਦੀ ਆਮ ਆਦਮੀ ਪਾਰਟੀ ਨੂੰ ਜਾਂ Sukhjinder Koani ਨੂੰ ਟਿਕਟ?
ਮੈਂ ਤੁਹਾਨੂੰ ਦੱਸ ਦਿਆਂ, ਜਦੋਂ ਤੋਂ 2013 ਤੋਂ ਅਸੀਂ ਚੱਲੇ ਆ, ਅਸੀਂ ਵੀ ਪਾਰਟੀ ਪਿੰਡ ਦੇ ਵਿੱਚ ਉਦੋਂ ਤੋਂ ਖੜੀ ਕਰੀ ਆ, ਸੁਖਜਿੰਦਰ ਨਾਲ ਅਸੀਂ ਉਦੋਂ ਤੋਂ ਚੱਲੇ ਹੋਏ ਆ। ਹਾਂ, ਪਾਰਟੀ ਦਾ ਹੱਕ ਬਣਦਾ ਪਾਰਟੀ ਦੇ ਕਿਸੇ ਵੀ ਬੰਦੇ ਨੂੰ ਟਿਕਟ ਦੇ ਦੇ, ਕਿਉਂਕਿ ਡਿੰਪੀ ਨੂੰ ਟਿਕਟ ਦਿੰਦੇ ਆ ਥੋੜਾ ਜਿਹਾ ਨਾਰਾਜ਼ ਤਾਂ ਹੈਗੇ ਆ ਸਾਰੇ ਵਰਕਰ ਵੀ ਹੈਗੇ ਆ, ਬਾਕੀ ਜਿਹੜੇ ਉਹਦੇ ਨਾਲ ਡਿੰਪੀ ਦੇ ਨਾਲ ਅਕਾਲੀ ਦਲ ਦੇ ਸੀ ਉਹ ਵੀ ਨਾਰਾਜ਼ ਹੈਗੇ ਆ ਵੀ ਸਾਨੂੰ ਖੜਿਆਂ ਨੂੰ ਛੱਡ ਕੇ ਆਪ ਦੂਜੀ ਪਾਰਟੀ ਛਾਲ ਮਾਰ ਗਏ, ਕਿਉਂਕਿ ਨਿਰਾਸ਼ਾ ਸਾਰਿਆਂ ਦੇ ਵਿੱਚ ਆ। ਜੇ ਉਹਦੇ ਨਾਲ ਕੁਝ ਆਉਂਦੇ ਵੀ ਆ ਤਾਂ ਇਧਰੋਂ ਆਮ ਆਦਮੀ ਚ ਟੁੱਟਦੇ ਵੀ ਆ।
ਪਰ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਆਮ ਲੋਕਾਂ ਦੇ ਵਿੱਚ ਕਿ ਅੱਜ ਆਮ ਆਦਮੀ ਪਾਰਟੀ ਆਮ ਨਹੀਂ ਰਹੀ, ਖਾਸ ਹੁੰਦੀ ਨਜ਼ਰ ਆ ਰਹੀ ਹੈ ਜਦੋਂ ਦੇ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ।
ਨਹੀਂ, ਹਲੇ ਤੱਕ ਤਾਂ ਕੋਈ ਖਾਸ ਨਹੀਂ, ਕਿਉਂਕਿ ਬਾਕੀ ਜਦੋਂ ਟਿਕਟ ਹੋਊਗੀ ਉਸ ਤੋਂ ਬਾਅਦ ਦੇਖਦੇ ਹਾਂ ਕਿਹਨੂੰ ਅਨਾਉਂਸ ਹੁੰਦੀ ਆ, ਉਹਨਾਂ ਟਾਈਮ ਕੁਝ ਨਹੀਂ ਕਹਿ ਸਕਦੇ ਇਸ
ਪਰ ਲੋਕਾਂ ਦੇ ਵਿੱਚ ਤਾਂ ਜਿਹੜੇ ਕਿ ਆਮ ਭਮੱਕੜ ਆ, ਉਹਨਾਂ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ ਨਾ ਕਿ ਜੇਕਰ ਡਿੰਪੀ ਢਿੱਲੋਂ ਨੂੰ ਟਿਕਟ ਦਿੱਤੀ ਜਾਂਦੀ ਹੈ, Sukhjinder Koani ਨੂੰ ਨਹੀਂ ਟਿਕਟ ਦਿੱਤੀ ਜਾਂਦੀ, ਤਾਂ ਉਹਨਾਂ ਦਰੀਆਂ ਵਿਛਾਉਣ ਵਾਲਿਆਂ ਦਾ ਮੁੱਲ ਨਹੀਂ ਪਾਇਆ ਜਾ ਰਿਹਾ।
ਨਹੀਂ, ਰੋਸ ਤਾਂ ਹੈਗਾ ਹੀ ਹੈ ਜੀ, ਹਰ ਇੱਕ ਨੂੰ, ਵਰਕਰ ਨੂੰ ਹੈਗਾ, ਲੀਡਰਾਂ ਨੂੰ ਵੀ ਹੈਗਾ, ਜੋ ਮੰਨ ਲਓ ਆਮ ਪਾਰਟੀ ਦੇ ਕੰਮ ਕਰੀ ਜਾਂਦੇ ਸੀ, ਹਰ ਇੱਕ ਦੇ ਮਨ ਦੇ ਵਿੱਚ ਠੇਸ ਤਾਂ ਲੱਗੀ ਹੈ, ਇਹ ਗੱਲ ਨਹੀਂ। ਹਾਂ, ਸੁਖਜਿੰਦਰ ਨੂੰ ਦੇ ਦੇਣ, ਸ਼ਰਮਾ ਜੀ ਦੇ ਦੇਣ, ਕਿਸੇ ਵੀ ਵਰਕਰ ਨੂੰ ਦੇ ਦੇਣ, ਪਾਰਟੀ ਦੇ ਵਿੱਚ ਹੱਕ ਬਣਦਾ।
ਪਰ ਉਹਨਾਂ ਦਰੀਆਂ ਵਿਛਾਉਣ ਵਾਲਿਆਂ ਨੂੰ ਦੇਣੀ ਚਾਹੀਦੀ ਹੈ।
ਹਾਂਜੀ, ਇਸ ਗੱਲ ਨਾਲ ਸਹਿਮਤ ਹਾਂ, ਦਰੀਆਂ ਵਿਛਾਉਣ ਵਾਲੇ ਤੋਂ ਦੇਣੀ।
ਪਰ ਦੂਜੇ ਪਾਸੇ ਚਰਚਾਵਾਂ ਡਿੰਪੀ ਢਿੱਲੋਂ ਦੀਆਂ ਇਹ ਚੱਲ ਰਹੀਆਂ ਨੇ। ਡਿੰਪੀ ਢਿੱਲੋਂ ਕਹਿੰਦੇ ਆ ਕਿ ਮੈਂ ਟਿਕਟ ਕੱਢਾਂਗਾ, ਮੈਂ ਜਿੱਤਾਂਗਾ, ਕਹਿੰਦਾ ਮੇਰਾ ਪਿਆਰ ਹੀ ਬੜਾ ਲੋਕਾਂ ਦੇ ਵਿੱਚ ਗਿੱਦੜਬਾਹਾ।
ਇਹ ਤਾਂ ਜੀ ਲੋਕਾਂ ਨੇ ਜਿਤਾਉਣਾ। ਮੰਨ ਲਓ ਹੁਣ ਆਪਣੇ ਕਰਮਜੀਤ ਦਾ ਲੱਗਦਾ ਸੀ ਪਹਿਲਾਂ ਆਮ ਆਦਮੀ ਪਾਰਟੀ ਦਾ, ਲੋਕਾਂ ਨੇ ਸਰਬਜੀਤ ਸਿੰਘ ਖਾਲਸਾ ਦੀ ਹਵਾ ਬਣਾਈ ਤੇ ਉਹਨਾਂ ਨੂੰ ਜਿਤਾਤਾ। ਇਹ ਲੋਕਾਂ ਦੇ ਹੈ ਜੀ, ਕੋਈ ਲੀਡਰ ਵੱਡਾ ਨਹੀਂ ਹੁੰਦਾ, ਲੋਕਾਂ ਦੇ ਨਾਲ ਹੀ ਹੈ ਸਭ ਕੁਝ।
ਕਿਉਂਕਿ ਵੋਟਾਂ ਲੋਕਾਂ ਨੇ ਪਾਉਣੀਆਂ। ਇਹ ਤਾਂ ਕਿਹਾ ਜਾਂਦਾ ਸੀ ਕਿ ਕਰਮਜੀਤ ਅਨਮੋਲ ਆ ਜਿਹੜੇ ਖਾਸਮ ਖਾਸ ਆ ਸੀਐਮ ਭਗਵੰਤ ਮਾਨ ਦੇ।
ਕਿਉਂਕਿ ਜੀ ਸਰਬਜੀਤ ਸਿੰਘ ਖਾਲਸਾ ਦੇ ਜਿਹੜੇ ਪਿਓ ਦੀ ਕੁਰਬਾਨੀ ਸੀ, ਉਹਨੂੰ ਦੇਖਦੇ ਹੋਏ ਲੋਕਾਂ ਨੇ ਉਹਨਾਂ ਨੂੰ ਜਿਤਾਇਆ। ਬਾਕੀ ਇਹ ਆ ਲੋਕ ਜਿਵੇਂ ਵੀ ਚਾਹੁੰਦੇ ਆ, ਫਤਵਾ ਲੋਕਾਂ ਦਾ ਮਨਜ਼ੂਰ ਹੁੰਦਾ, ਲੀਡਰਾਂ ਨੂੰ ਕਰਨਾ ਵੀ ਚਾਹੀਦਾ। ਇਹ ਨਹੀਂ ਚਾਹੀਦਾ ਵੀ ਹਾਂ ਫਲਾਣੇ ਨੇ ਸਾਨੂੰ ਵੋਟ ਨਹੀਂ ਪਾਈ, ਅਸੀਂ ਉਹਦਾ ਕੰਮ ਨਹੀਂ ਕਰਨਾ, ਹਰ ਇੱਕ ਦਾ ਕੰਮ ਕਰਨਾ ਚਾਹੀਦਾ।
ਤਾਂ ਤੁਸੀਂ ਸਰਬਜੀਤ ਸਿੰਘ ਖਾਲਸਾ ਦੀ ਗੱਲ ਕੀਤੀ ਹੈ, ਦੂਜੇ ਪਾਸੇ ਸੁਖਰਾਜ ਸਿੰਘ ਨਿਆਮੀਵਾਲਾ, ਉਹ ਵੀ ਗਿੱਦੜਬਾਹਾ ਤੋਂ ਚੋਣ ਲੜਨਗੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ, ਲੋਕ ਹੁੰਗਾਰਾ ਦੇ ਸਕਦੇ ਆ?
ਇਹ ਤਾਂ ਜੀ ਲੋਕਾਂ ਦਾ ਫਤਵਾ, ਕਿਉਂਕਿ ਦੀਪ ਸਿੱਧੂ ਦਾ ਭਰਾ ਵੀ ਪੰਥਕ ਧਿਰ ਵੱਲੋਂ ਉੱਠ ਰਿਹਾ, ਸੁਖਰਾਜ ਸਿੰਘ ਵੀ ਉੱਠ ਰਹੇ ਆ। ਦੇਖੋ ਹੁਣ ਕਿਹਨੂੰ ਟਿਕਟ ਦਿੰਦੇ ਆ ਉਹ ਵੀ।
ਮੈਚ ਤੁਸੀਂ ਕਿਹਦਾ ਦੇਖਦੇ ਹੋ, Sukhjinder Koani, Dimpy Dhillon, Amrita Warring, Sukhbir Singh Badal, Manpreet Singh Badal?
ਕਿਉਂਕਿ ਜੇ ਇਹ ਤਿੰਨੇ ਚਾਰੇ ਕੈਂਡੀਡੇਟ ਉੱਠਦੇ ਆ, ਟੱਕਰ ਪੂਰੀ ਫਸਵੀਂ ਹੋਊਗੀ।
Sukhjinder Koani ਦਾ ਵੀ ਲੋਕਾਂ ਦੇ ਨਾਲ ਪਿਆਰ ਹੈ।
ਜ਼ਿਆਦਾ ਹੀ ਹੈ ਜੀ, ਕਿਉਂਕਿ ਪਾਰਟੀ ਨਾਲ ਸ਼ੁਰੂ ਤੋਂ ਲੱਗਿਆ ਹੋਇਆ।
ਆਮ ਲੋਕਾਂ ਦੇ ਵਿੱਚ ਵਿਚਰੇ ਹੋਇਆ।
ਪੂਰਾ ਹੀ ਵਿਚਰਦੇ ਆ ਜੀ।
ਕਿਉਂਕਿ ਪਹਿਲਾਂ ਤਾਂ ਆਮ ਹੀ ਸੀ ਨਾ ਜੀ।
ਆਮ ਘਰ ਦਾ ਹੀ ਮੁੰਡਾ ਤੇ ਆਮ ਲੋਕਾਂ ਦੇ ਵਿੱਚ ਤਾਂ ਵਿਚਰਦਾ ਹੀ ਹੈ, ਇਹ ਗੱਲ ਨਹੀਂ ਜੀ। ਕਿਉਂਕਿ ਆਪਾਂ ਕਹਿ ਦਈਏ ਵੀ ਹਾਂ ਪਹਿਲਾਂ ਪਰਿਵਾਰ ਤੋਂ ਪੂਰਾ ਤਕੜਾ ਨਹੀਂ, ਆਮ ਘਰ ਦਾ ਹੀ ਮੁੰਡਾ ਹੁਣ ਤੱਕ ਆਮ ਹੀ ਰਹਿੰਦਾ ਹਾਲੇ ਵੀ।
ਇੱਕ ਗੱਲ ਹੋਰ ਹੈ ਕਿ ਗਿੱਦੜਬਾਹਾ ਹਲਕੇ ਦੇ ਲੋਕ ਕਹਿੰਦੇ ਆ ਕਿ ਵੀ ਭਾਈ ਇੱਥੇ ਪਾਰਟੀ ਦੇ ਸਿੰਬਲ ਨੂੰ ਵੋਟ ਨਹੀਂ ਪੈਂਦੀ, ਇੱਥੇ ਬੰਦੇ ਨੂੰ, ਕੈਂਡੀਡੇਟ ਨੂੰ ਵੋਟ ਪਾਉਂਦੇ ਆ।
ਇਹ ਪਾਰਟੀ ਨੂੰ ਵੀ ਪੈਂਦੀ ਆ, ਹਰ ਇੱਕ ਪਾਰਟੀ ਨੂੰ ਪੈਂਦੀ ਆ। ਹੁਣ ਮੰਨ ਲਓ ਆਮ ਆਦਮੀ ਪਾਰਟੀ ਕਿਸੇ ਵੀ ਨੂੰ ਟਿਕਟ ਦਿੰਦੀ ਆ ਤਾਂ ਪਾਰਟੀ ਨੂੰ ਵੋਟ ਪਊਗੀ, ਨਾ ਕਿ ਕਿਸੇ ਬੰਦੇ ਵਿਅਕਤੀ ਨੂੰ ਪੈਂਦੀ। ਹੁਣ ਅਕਾਲੀ ਦਲ ਵੱਲੋਂ ਡਿੰਪੀ ਸੀਗਾ ਤਾਂ ਪਾਰਟੀ ਦੀ ਵੋਟ ਪੈਂਦੀ ਸੀ, ਹੁਣ ਡਿੰਪੀ ਦੂਜੀ ਪਾਰਟੀ ਚਲੇ ਗਏ ਤਾਂ ਉਹ ਜਿਹੜੇ ਸੀਗੇ ਵਰਕਰ ਉਹ ਤਾਂ ਅਕਾਲੀ ਦਲ ਨਾਲ ਆ, ਅਕਾਲੀ ਦਲ ਨੂੰ ਪਾਉਣਗੇ। ਪਾਰਟੀ ਵਿਅਕਤੀ ਵਿਸ਼ੇਸ਼ ਨਹੀਂ ਹੁੰਦਾ, ਲੋਕਾਂ ਲਈ ਤਾਂ ਪਾਰਟੀ ਮੇਨ ਰੱਖਦੀ।
ਪਰ ਗਿੱਦੜਬਾਹਾ ਹਲਕੇ ਦੇ ਲੋਕ, ਅਸੀਂ ਜਦੋਂ ਸੱਥਾਂ ਦੇ ਵਿੱਚ ਜਾਂਦੇ ਹਾਂ, ਬਜ਼ੁਰਗ ਨੌਜਵਾਨ ਇਹ ਗੱਲ ਕਹਿੰਦੇ ਆ ਨਾ ਕਿ ਸਾਡੇ ਵਿੱਚ ਆ ਕੇ ਬੈਠਦੇ ਨੇ, ਅਸੀਂ ਤਾਂ ਉਹਨਾਂ ਨੂੰ ਜਾਣਦੇ ਹਾਂ, ਅਸੀਂ ਪਾਰਟੀ ਨੂੰ ਜਾਣਦੇ ਨਹੀਂ, ਅਸੀਂ ਨਾ ਉਹਨਾਂ ਦੇ ਕੀਤੇ ਵਿਕਾਸ ਨੂੰ, ਅਸੀਂ ਤਾਂ ਵਿਕਾਸ ਜਦੋਂ ਉਹ ਸਾਡੇ ਵਿੱਚ ਆ ਕੇ ਬੈਠਦੇ ਨੇ, ਸਾਡੀ ਗੱਲਬਾਤ ਸੁਣਦੇ ਨੇ, ਵਿਕਾਸ ਉਹ ਕਰਵਾਉਂਦੇ ਨੇ, ਅਸੀਂ ਵੋਟਾਂ ਹੀ ਉਹਨਾਂ ਨੂੰ ਪਾਉਂਦੇ ਹਾਂ।
ਲੋਕਾਂ ਨੇ ਤਾਂ ਉਸੇ ਨੂੰ ਵੋਟ ਪਾਉਣੀ ਹੈ ਜੋ ਉਹਨਾਂ ਦੇ ਕੰਮ ਕਰਾਊਗਾ।
ਕੋਈ ਵੀ ਆਪਣਾ ਦੀ ਕਿਸੇ ਵੀ ਪਾਰਟੀ ਦਾ ਆਪਾਂ ਕਹਿੰਦੇ ਜੇ ਲੋਕਾਂ ਦੇ ਵਿੱਚ ਆ ਕੇ ਵਿਚਰਦਾ ਤਾਂ ਹੱਕ ਬਣਦਾ ਉਹਨੂੰ ਵੋਟ ਪਾਉਣ ਦਾ ਵੀ। ਜੇ ਲੋਕਾਂ ਦੇ ਕੰਮ ਹੀ ਨਾ ਕਰਨਗੇ, ਆਪਾਂ ਮਹਿਲਾਂ ਦੇ ਵਿੱਚ ਜਾ ਕੇ ਬੈਠੇ ਰਹਾਂਗੇ ਤਾਂ ਕੋਈ ਵੋਟ ਨਹੀਂ ਪਾਊਗਾ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਬਹੁਤ ਵਧੀਆ।
ਫਿਰ ਸੱਥ ਚ ਆਉਂਦੇ ਹੋ, ਬੈਠਦੇ ਹੋ, ਕੀ ਚਰਚਾ ਚੱਲਦੀ ਹੈ ਜੀ?
ਬਸ ਆਹੀ ਵੋਟਾਂ ਦੀਆਂ ਗੱਲਾਂ ਹੋਈ ਜਾਂਦੀਆਂ ਵੀ ਕਿਹੜੀ ਪਾਰਟੀ ਅੱਗੇ ਆਊਗੀ, ਕਿਹੜੀ ਪਾਰਟੀ ਦਾ ਉਮੀਦਵਾਰ ਉੱਠੂਗਾ।
ਕਿਹੜੀ ਪਾਰਟੀ ਅੱਗੇ ਆ ਸਕਦੀ ਤੁਹਾਡੇ?
ਸਾਡੇ ਮੁਤਾਬਕ ਤਾਂ ਜੋ ਸਰਕਾਰ ਚੱਲਦੀ ਹੈ ਭਗਵੰਤ ਮਾਨ ਦੀ, ਉਹੀ ਪਾਰਟੀ ਅੱਗੇ ਆ।
ਕਿਵੇਂ, ਠੀਕ ਕੰਮ ਕੀਤੇ ਆ ਭਗਵੰਤ ਮਾਨ ਸਰਕਾਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੋਈ ਚੰਗਾ ਕੰਮ ਦੱਸ ਸਕਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਕਰਤਾ ਜੀ?
ਕਰਿਆ, 600 ਯੂਨਿਟ ਮਾਫ ਕਰੀ ਹੈ ਜੀ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਭਗਵੰਤ ਮਾਨ ਨੇ।
ਪਰ ਕਿਸਾਨ ਤਾਂ ਕਹਿੰਦੇ 600 ਯੂਨਿਟ ਨੂੰ ਕੀ ਅਸੀਂ ਚੱਟਣਾ ਹੈ, ਕਹਿੰਦੇ ਜੀ ਉੱਥੇ ਸ਼ੰਭੂ ਬੈਰੀਅਰ ਤੇ ਬੈਠੇ ਹੋਏ ਆ ਅਸੀਂ ਤਾਂ ਜੀ, ਤੇ ਸਾਡੀ ਗੱਲਬਾਤ ਹੀ ਨਹੀਂ ਸੁਣੀ ਜਾ ਰਹੀ।
ਉਹ ਤਾਂ ਫਿਰ ਸੈਂਟਰ ਸਰਕਾਰ ਦਾ ਕੰਮ ਹੈ ਜੀ, ਭਗਵੰਤ ਮਾਨ ਦਾ ਕੰਮ ਨਹੀਂ, ਉਹ ਸੈਂਟਰ ਸਰਕਾਰ ਦਾ ਕੰਮ ਹੈ। ਉਹਨੇ ਆਪਦੀਆਂ ਮੰਗਾਂ ਉਹਨਾਂ ਨੇ ਦੇਣੀਆਂ, ਜੋ ਕਿਸਾਨਾਂ ਦੀਆਂ ਮੰਗਾਂ ਨਾ, ਸੈਂਟਰ ਸਰਕਾਰ ਦਾ ਕੰਮ ਆ, ਉਹਨਾਂ ਦਾ ਕੰਮ ਹੈ।
ਪਰ ਜਦੋਂ ਸੈਂਟਰ ਸਰਕਾਰ ਦੀ ਗੱਲ ਤਾਂ ਅੱਜ ਆਉਂਦੀ ਹੈ, ਪਰ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਤਾਂ ਅਨਮੋਲ ਗਗਨ ਮਾਨ ਚੁਟਕੀ ਮਾਰ ਕੇ ਕਹਿੰਦੀ ਸੀ ਐਮਐਸਪੀ ਦੇਵਾਂਗੇ, ਉਸੇ ਐਮਐਸਪੀ ਲਈ ਕਿਸਾਨ ਉੱਥੇ ਸ਼ੰਭੂ ਬੈਰੀਅਰ ਤੇ ਬੈਠੇ ਹੋਏ ਆ।
ਉਹ ਤਾਂ ਫਿਰ ਵੋਟਾਂ ਦੇ ਲੈਣ ਦਾ ਮਾਰਾ ਤਾਂ ਹਰ ਇੱਕ ਹੀ ਬੰਦਾ ਕਹਿੰਦਾ ਮੈਂ ਦੇਊਂਗਾ ਜੀ। ਜਦੋਂ ਸੱਤਾ ਚ ਆਉਂਦਾ ਉਦੋਂ ਹੋਰ ਹੋ ਜਾਂਦਾ। ਇਹ ਤਾਂ ਸਰਕਾਰਾਂ ਦਾ ਕੰਮ ਹੀ ਆ।
ਤੇ ਗਿੱਦੜਬਾਹਾ ਹਲਕੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਪ੍ਰਕਾਸ਼ ਸਿੰਘ ਬਾਦਲ ਨੇ ਵੀ ਰਾਜ ਕੀਤਾ, ਉਹਨਾਂ ਦਾ ਰਾਜ ਕਿਹੋ ਜਿਹਾ ਰਿਹਾ?
ਉਹਨਾਂ ਦੇ ਮੁਤਾਬਕ ਬਹੁਤ ਚੰਗਾ ਸੀ ਕਿਸਾਨਾਂ ਵਾਸਤੇ, ਜੇ ਸਹੀ ਕੰਮ ਕਰਦੇ ਸੀ ਆਪਦੇ ਮੁਤਾਬਕ ਲੋਕਾਂ ਦੇ। ਪਰ ਪਿੱਛੋਂ ਆ ਕੇ ਜੋ ਇਹਨਾਂ ਦੀ ਸਰਕਾਰ ਗਿਰੀ ਆ, ਜਿਸ ਕਾਰਨ ਮਾੜੇ ਕੰਮ ਕਰੇ ਆ, ਉਹਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ।
ਸੁਖਬੀਰ ਸਿੰਘ ਬਾਦਲ ਚੋਣ ਲੜ ਸਕਦੇ ਆ ਤੁਹਾਡੇ ਗਿੱਦੜਬਾਹਾ ਹਲਕੇ ਤੋਂ, ਕਿਵੇਂ ਲੋਕ ਪਿਆਰ ਦੇ ਸਕਦੇ ਆ ਉਹਨਾਂ ਨੂੰ?
ਨਹੀਂ ਦੇ ਸਕਦੇ, ਨਹੀਂ ਦੇ ਸਕਦੇ। ਉਹਨਾਂ ਦਾ ਗ੍ਰਾਫ ਇੰਨਾ ਡਿੱਗਿਆ ਪਿਆ ਕਿ ਲੋਕ ਮੂੰਹ ਮੁੱਖ ਮੋੜੀ।
ਠੀਕ, ਪਰ ਸੁਖਬੀਰ ਸਿੰਘ ਬਾਦਲ ਤਾਂ ਦਾਅਵਾ ਕਰਦੇ ਆ, ਕਹਿੰਦਾ ਪਿਆਰ ਹੀ ਬੜਾ ਲੋਕਾਂ ਦੇ ਨਾਲ ਮਿਲਿਆ।
ਨਾ ਜੀ, ਪਿਆਰ ਕਿਹੜਾ, ਆਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੀ ਆ, ਉਹਨਾਂ ਤੇ ਕਲੰਕ ਲੱਗਿਆ ਜਿਹੜਾ, ਉਹ ਲੋਕ ਕਿਵੇਂ ਬਰਦਾਸ਼ਤ ਕਰਦੇ ਨੇ? ਇਹ ਬਹੁਤ ਵੱਡਾ ਉਹਨਾਂ ਤੇ ਫਤਵਾ ਲੱਗਿਆ।
ਜੇਕਰ ਗੱਲ ਸੱਥ 'ਚ ਬੈਠਦੇ ਹੋ ਤੁਸੀਂ, ਲੀਡਰਾਂ ਦੀ ਗੱਲ ਕਰੀਏ, ਮਿਲਦੇ ਜੁਲਦੇ ਆ ਤੁਹਾਨੂੰ ਲੀਡਰ, ਆਉਂਦੇ ਆ ਤੁਹਾਡੇ ਕੋਲ?
ਮਿਲਦੇ ਆ ਜੀ, ਮਿਲਦੇ ਹੀ, ਆਉਂਦੇ ਜਾਂਦੇ ਆ ਜੀ। ਠੀਕ ਗੱਲਾਂ ਕਰਦੇ ਆ ਜੀ।
Sukhjinder Koani ਆਏ ਆ ਅੱਜ ਤੁਹਾਡੇ ਨਾਲ, ਕਿਵੇਂ ਆ ਪਿਆਰ ਇੱਥੇ ਹੈਗਾ ਲੋਕਾਂ ਦੇ ਨਾਲ?
ਬਹੁਤ ਵਧੀਆ ਜੀ, ਬਹੁਤ ਵਧੀਆ, ਆਉਂਦੇ ਜਾਂਦੇ ਰਹਿੰਦੇ ਸਾਡੇ ਕੋਲੇ। ਪਿੰਡ ਦਾ ਜੋ ਕੋਈ ਨਿੱਕਾ ਮੋਟਾ ਕੰਮ ਆ ਕਿਸੇ ਦਾ, ਆਪਦਾ ਘਰੇਲੂ ਮਸਲਾ ਜਾਂ ਕੋਈ, ਹਰ ਕੰਮ ਕਰਦੇ ਆ, ਮਨੋਂ ਤਨੋਂ ਕਰਦੇ ਆ।
ਕਿਵੇਂ ਜੇਕਰ ਆਮ ਆਦਮੀ ਪਾਰਟੀ ਟਿਕਟ ਦਿੰਦੀ ਹੈ Sukhjinder Koani ਨੂੰ ਤਾਂ ਜਿੱਤ ਸਕਦੀ ਹੈ Sukhjinder Koani?
ਜਿੱਤ ਸਕਦੇ ਆ ਜੀ, ਕਿਉਂ ਲੋਕਾਂ 'ਚ ਆਧਾਰ ਇੰਨਾ ਬਣਾਈ ਬੈਠੇ ਆ ਵੀ ਬਹੁਤ ਜ਼ਿਆਦੇ। ਨੌਜਵਾਨ ਪੀੜ੍ਹੀ ਸਭ ਬਜ਼ੁਰਗ ਉਹਨਾਂ ਨੂੰ ਇੰਨਾ ਚਾਹੁੰਦੇ ਆ ਵੀ ਨੌਜਵਾਨ ਮੂਹਰੇ ਆਵੇ, ਇਸ ਵਾਸਤੇ ਉਹਨਾਂ ਦਾ ਆਧਾਰ ਬਹੁਤ।
ਬਾਕੀ ਨੌਜਵਾਨ ਹੈ।
ਹਾਂਜੀ।
ਨਵੀਂ ਸੋਚ ਹੈ, ਨਵੇਂ ਲੱਗਦਾ ਕਿ ਕੰਮ ਕਰਨਗੇ Sukhjinder Koani ਲੋਕਾਂ ਦੇ?
ਪੂਰਾ ਕਰਨਗੇ ਜੀ, ਲੋਕਾਂ ਦਾ ਸਹਿਯੋਗ ਆ, ਪੂਰਾ ਕਰਨਗੇ ਜੀ। ਲੋਕ ਸਹਿਯੋਗ ਵੀ ਬਹੁਤ ਦੇ ਰਹੇ ਆ।
ਪਰ ਦੂਜੇ ਪਾਸੇ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਚਲੇ ਗਏ ਆ, ਉਹ ਕਹਿੰਦੇ ਮੈਨੂੰ ਟਿਕਟ ਮਿਲ ਗਈ, ਮੈਂ ਜਿੱਤਾਂਗਾ ਕਹਿੰਦੇ ਸੀ।
ਉਹ ਤਾਂ ਸਰਕਾਰ ਦਾ ਕੰਮ ਆ ਜੀ, ਸਰਕਾਰ ਨੇ ਦੇਖਣਾ ਜੀ, ਟਿਕਟ ਕਿਸੇ ਨੂੰ ਦੇ ਸਕਦੀ ਹੈ ਸਰਕਾਰ। ਇਹ ਲੋਕਾਂ ਨੇ ਆਪਦੇ ਬੰਦੇ ਨੂੰ ਵੇਖਣਾ ਵੀ ਆਹ ਬੰਦਾ ਆਪਣੇ ਕੰਮ ਦਾ, ਉਹਨਾਂ ਨੂੰ ਵੋਟ ਪਾਓ।
ਪਰ Sukhjinder Koani ਬੜੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ, ਪਰ ਲੋਕਾਂ ਦੇ ਵਿੱਚ ਇਹ ਵੀ ਨਾਰਾਜ਼ਗੀ ਹੈ, ਕਹਿੰਦੇ ਵੀ ਡਿੰਪੀ ਢਿੱਲੋਂ ਕੱਲ੍ਹ ਚਲੇ ਗਏ ਨੇ, Sukhjinder Koani ਲੰਬੇ ਸਮੇਂ ਤੋਂ ਨੇ, Sukhjinder Koani ਨੂੰ ਟਿਕਟ ਦੇਣੀ ਚਾਹੀਦੀ ਆਮ ਆਦਮੀ।
ਹਾਂ, ਇਹ ਜ਼ਰੂਰ ਆ ਜੀ, ਲੋਕਾਂ ਦਾ ਇੱਛਾ ਆ ਵੀ Sukhjinder Koani ਨੂੰ ਮਿਲਣੀ ਚਾਹੀਦੀ ਹੈ ਟਿਕਟ, ਕਿ ਉਹ ਬਹੁਤ ਚਿਰ ਦੇ ਸੇਵਾ ਕਰ ਰਹੇ ਆ ਲੋਕਾਂ ਦੀ, ਆਮ ਆਦਮੀ ਪਾਰਟੀ 'ਚ ਪੁਰਾਣੀ ਸੇਵਾ ਕਰ ਰਹੇ ਆ। ਇਹ ਤਾਂ ਲੋਕਾਂ ਦੀ ਨਾਰਾਜ਼ਗੀ ਤਾਂ ਹੈਗੀ ਹੈ।
ਕਿਵੇਂ ਦੂਜੇ ਪਾਸੇ Raja Warring ਦਾ ਵੀ ਕਹਿੰਦੇ ਬੜਾ ਪਿਆਰ ਆ ਲੋਕਾਂ ਦੇ ਨਾਲ, ਕਿਵੇਂ ਮੈਚ ਫਸ ਸਕਦਾ ਇਹਨਾਂ ਦੇ ਨਾਲ?
Raja Warring ਨੇ ਕੰਮ ਜਿਹੜੇ ਪਹਿਲਾਂ ਕਰੇ ਸੀ, ਹੁਣ ਤਾਂ ਬਹੁਤ ਉਹਦਾ ਪਿੰਡ ਛੱਡ ਹੀ ਗਏ, ਸਾਡਾ ਹਲਕਾ ਹੀ ਛੱਡ ਗਏ। ਹੁਣ ਤਾਂ ਲੁਧਿਆਣੇ ਜਾ ਵੜਿਆ, ਹੁਣ ਤਾਂ ਕੰਮ ਦਾ ਤਾਂ ਨੇੜੇ ਤੇੜੇ ਨਹੀਂ ਉਹਨਾਂ ਦੇ। ਕੋਈ ਆਧਾਰ ਹੁਣ ਬਹੁਤ ਘੱਟ ਰਹਿ ਗਿਆ, ਕੋਈ ਆਧਾਰ ਨਹੀਂ ਰਹਿ ਗਿਆ ਜੀ।
ਕੋਈ ਆਧਾਰ ਨਹੀਂ ਰਹਿ ਗਿਆ ਜੀ?
ਨਹੀਂ, ਕੋਈ ਆਧਾਰ ਨਹੀਂ ਰਹਿ।
ਕਿਵੇਂ ਦੇਖਦੇ ਹੋ ਤੁਸੀਂ ਸੁਖਬੀਰ ਸਿੰਘ ਬਾਦਲ, ਮਨਪ੍ਰੀਤ ਸਿੰਘ ਬਾਦਲ, Sukhjinder Koani, Dimpy Dhillon ਤੇ Amrita Warring ਨੂੰ, ਇਹਨਾਂ ਚੋਂ ਕਿਹਨਾਂ ਦਾ ਮੈਚ ਫਸ ਸਕਦਾ?
ਮੈਚ ਆਮ ਆਦਮੀ ਪਾਰਟੀ ਨੂੰ ਕਿਸੇ ਵੀ ਕੈਂਡੀਡੇਟ ਨੂੰ ਟਿਕਟ ਮਿਲ ਜੇ, ਉਹ ਇੱਥੇ ਬਹੁਮਤ ਨਾਲ ਜਿੱਤ ਕੇ ਆਪਦੀ ਸੀਟ ਕੱਢੂਗੀ।
ਕਿਵੇਂ ਸੱਥ ਚ ਆ ਕੇ ਬੈਠਦੇ ਹੋ, ਫਿਰ ਕੀ ਚਰਚਾ ਚੱਲਦੀ ਹੈ ਜੀ?
ਚਰਚਾ ਸਾਡਾ ਭਰੱਪੇ ਦਾ ਪਿੰਡ ਆ ਸਾਰਾ, ਦੰਦੀਵਾਲ ਪਿੰਡ ਆ ਸਾਡਾ। ਬਸ ਹੱਸਣਾ ਖੇਡਣਾ ਤੇ ਕੰਮ ਧੰਦੇ। ਵਿੱਚ ਇਲੈਕਸ਼ਨਾਂ ਦੀਆਂ ਗੱਲਾਂ ਚੱਲੀ ਜਾਂਦੀਆਂ।
ਕੰਮ ਧੰਦੇ ਕੀ ਕਰਦੇ ਹੋ ਜੀ, ਕਾਰੋਬਾਰ ਕੀ ਹੈ?
ਕਾਰੋਬਾਰ ਮੇਰਾ ਤਾਂ ਕੋਈ ਕਾਰੋਬਾਰ ਨਹੀਂ, ਮੈਂ ਤਾਂ ਖੇਤੀ ਕਰਦਾ, ਵਿਹਲਾ ਬਸ।
ਠੀਕ ਹੈ, ਫਸਲਬਾੜੀ ਠੀਕ ਹੈ ਫਿਰ?
ਠੀਕ ਹੈ ਜੀ।
ਕਿਵੇਂ ਝੋਨਾ ਠੀਕ ਹੋ ਰਿਹਾ, ਬਿਮਾਰੀ ਤੋਂ ਬਚਿਆ? ਰਾਜਨੀਤੀ ਦੀ ਗੱਲ ਕਰੀਏ ਆਪਾਂ, ਚਰਚਾ ਗਿੱਦੜਬਾਹਾ ਹਲਕਾ ਦੀ ਕਰੀਏ ਤਾਂ ਗਿੱਦੜਬਾਹਾ ਦੇ ਵਿੱਚ ਮੁੱਢ ਵੱਜਦਾ ਅਕਾਲੀ ਦਲ, ਅਕਾਲੀ ਦਲ ਦਾ 1995 ਦੇ ਵਿੱਚ ਇਤਿਹਾਸ ਰਚਿਆ ਗਿਆ ਤੇ ਉਸ ਇਤਿਹਾਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਕਿ ਦੁਬਾਰਾ ਉਹ ਮੁੜ ਕੇ ਦੇਖਿਆ ਜਾ ਸਕਦਾ ਅਕਾਲੀ ਦਲ ਦੁਬਾਰਾ?
1995 ਵੇਲੇ ਮੈਂ ਇਤਿਹਾਸ ਦੇ ਵਿੱਚ ਹੀ ਸੌਂਦੇ ਜੀ। ਇਲੈਕਸ਼ਨ ਦੇ ਵਿੱਚ ਮੈਂ ਉਦੋਂ ਏਜੰਟ ਸੀਗਾ। ਦਫ਼ਤਰ ਸੀ ਸਾਡੇ ਘਰੇ ਉਦੋਂ ਅਕਾਲੀ ਦਲ ਦਾ।
ਅਕਾਲੀ ਦਲ ਦਾ ਮੁੱਢ ਵੱਜਿਆ ਸੀ, ਕਿਵੇਂ ਹੁਣ ਦੁਬਾਰੇ ਦੇਖਿਆ ਜਾ ਸਕਦਾ ਅਕਾਲੀ ਦਲ ਦਾ ਮੁੱਢ?
ਉਹ ਤਾਂ ਜਨਤਾ ਦੱਸੂਗੀ ਆਉਣ ਵਾਲੀ।
ਚਰਚਾ ਕਰਦੇ ਹੋ ਤੁਸੀਂ, ਫਿਰ ਚਰਚਾ ਹੁੰਦੀ ਹੋਵੇਗੀ ਉਸ ਦੀ?
ਚਰਚਾ ਚੱਲੀ ਜਾਂਦੀਆਂ ਜੀ ਜਿਵੇਂ ਹੁਣ। ਪਰ ਅਗਲੀ ਗੱਲ ਹੈ ਨਹੀਂ, ਅੱਗੇ ਤਾਂ ਇੱਕ ਬੰਦਾ ਕਹਿੰਦਾ ਸੀ ਪਰਿਵਾਰ ਦਾ ਵੀ ਸਾਡਾ ਲਾਣਾ ਸਾਰਾ ਫਲਾਨਿਆਂ ਸਿੰਘ ਮਗਰ ਆ। ਵੀ ਬਾਬੇ ਸੱਜਣ ਮਗਰ ਆ ਲੋਕ। ਵੀ ਬਾਬੇ ਸੱਜਣ ਕਾ ਸਾਰਾ ਲਾਣਾ ਬਾਬੇ ਸੱਜਣ ਮਗਰ ਹੀ ਹੁੰਦਾ ਸੀ।
ਹੁਣ ਫਿਰ ਲੋਕ ਕਿਉਂ ਨਹੀਂ ਇਸ ਤਰ੍ਹਾਂ ਕਰਦੇ ਵੀ ਲਾਣੇ ਦੇ ਪਿੱਛੇ ਗੱਲ ਕੀਤੀ ਜਾਵੇ ਜਾਂ ਪਰਿਵਾਰਾਂ ਦੇ ਪਿੱਛੇ ਗੱਲ ਕੀਤੀ ਜਾਵੇ?
ਇੱਕ ਤਾਂ ਪਾਰਟੀਆਂ ਵਧ ਗਈਆਂ ਜੀ, ਇੱਕ ਲੋਕ ਪੜ੍ਹ ਲਿਖ ਗਏ, ਜਾਣੂ ਹੋ ਗਏ ਨੀਤੀਆਂ ਤੋਂ।
ਪਰ ਹੁਣ ਲੋਕ ਕਹਿੰਦੇ ਅਸੀਂ ਤੰਗ ਹੀ ਬਹੁਤ ਹਾਂ, ਸਰਕਾਰਾਂ ਕੰਮ ਹੀ ਨਹੀਂ ਕਰਦੀਆਂ ਸਾਡੇ 'ਚ।
ਹਾਂ, ਫਿਰ ਜਨਤਾ ਵਧ ਗਈ ਹੈ ਤਾਂ ਕੰਮ ਤਾਂ ਫਿਰ ਹੁਣ ਜਦੋਂ ਪੜ੍ਹਾਈ ਲਿਖਾਈ ਆ ਤੇ ਹਰੇਕ ਮੁੰਡਾ ਨੌਕਰੀ ਭਾਲਦਾ, ਹੁਣ ਨੌਕਰੀ ਸਰਕਾਰਾਂ ਵੀ ਕਿੱਥੋਂ ਦੇਣਗੀਆਂ?
ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ, ਕਹਿ ਦਿੰਦੀਆਂ ਅਸੀਂ ਨੌਕਰੀ ਦੇਵਾਂਗੇ। ਹੁਣ ਵਾਲੀ ਸਰਕਾਰ ਵੀ ਕਹਿੰਦੀ ਹੈ 45,000 ਤੋਂ ਵੱਧ ਨੌਕਰੀਆਂ ਦੇ ਦਿੱਤੀਆਂ, ਲੱਗਦਾ ਮਿਲ ਗਈਆਂ ਨੌਕਰੀਆਂ?
ਇਹਨਾਂ ਨੇ ਤਾਂ ਨੌਕਰੀਆਂ ਦਿੱਤੀਆਂ ਜੀ। ਕੋਈ ਪੈਸਾ ਨਹੀਂ, ਬਿਨਾਂ ਪੈਸੇ ਤੋਂ ਨੌਕਰੀਆਂ ਦਿੱਤੀਆਂ। ਇੱਥੇ ਸਾਡੇ ਪਿੰਡ ਇੱਥੇ ਲੱਗੀ ਪਟਵਾਰੀ।
ਤਾਂ ਸੀਐਮ ਭਗਵੰਤ ਮਾਨ ਕਹਿੰਦੇ ਕਿ ਨਸ਼ਾ ਖਤਮ ਹੋ ਗਿਆ ਪੰਜਾਬ ਚੋਂ, ਲੱਗਦਾ ਖਤਮ ਹੋਇਆ ਨਸ਼ਾ?
ਆਹ ਨਸ਼ਾ ਉਹ ਖਤਮ ਕਰੀ ਜਾਂਦੇ ਜੀ, ਰੋਜ਼ ਤਾਂ ਫੜਦੇ ਡੇਲੀ। ਹੁਣ ਜਿਵੇਂ ਹੁਣ ਪੁਰਾਣਾ ਨਸ਼ਾ ਚੱਲਿਆ, ਹੁਣ ਅਕਸਰ ਤਾਂ ਟਾਈਮ ਲੱਗਦਾ ਹੀ ਹੈ ਨਾ ਜੀ, ਕੋਈ ਵੀ ਕੰਮ ਹੈ। ਫਸਲ ਵੀ 6 ਮਹੀਨੇ ਤੇ ਪੱਕਦੀ ਹੈ ਨਾ। ਰੋਜ਼ ਤੁਸੀਂ ਦੇਖਦੇ ਆ ਟੀਵੀ 'ਚ, ਮੋਬਾਈਲਾਂ 'ਚ, ਤੇ ਰੋਜ਼ ਫੜਦੇ ਨਸ਼ਾ ਤਾਂ। ਹੁਣ ਬਾਹਰੋਂ ਜੇ ਹੱਦ ਤੋਂ ਆਈ ਜਾਂਦਾ ਪਾਕਿਸਤਾਨ ਤੋਂ, ਤਾਂ ਉਹਦਾ ਤਾਂ ਕੋਈ ਹੱਲ ਨਹੀਂ ਨਾ ਉਹਦਾ। ਸੈਂਟਰ ਸਰਕਾਰ ਜ਼ਿੰਮੇਵਾਰ ਆ ਉਹਦੀ।
ਗਿੱਦੜਬਾਹਾ ਹਲਕੇ ਦੀ ਗੱਲ ਕਰੀਏ ਆਪਾਂ, ਗਿੱਦੜਬਾਹਾ ਹਲਕੇ ਦੇ ਵਿੱਚ ਮੈਚ ਕਿਹਦਾ ਕਿਹਦਾ ਫਸ ਸਕਦਾ? ਮਨਪ੍ਰੀਤ ਸਿੰਘ ਬਾਦਲ ਦੀ ਗੱਲ ਕਰੀਏ ਆਪਾਂ, ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ, ਡਿੰਪੀ ਢਿੱਲੋਂ ਦੀ ਗੱਲ ਕਰੀਏ ਆਪਾਂ, Sukhjinder Koani ਦੀ ਗੱਲ ਕਰੀਏ।
ਮੈਚ ਤਾਂ ਫਿਰ ਅਜੇ ਤੱਕ ਜਿੰਨਾ ਚਿਰ ਉਹ ਕਾਗਜ਼ ਭਰ ਕੇ ਵਾਪਸ ਨਹੀਂ ਨਾ ਆਉਂਦੇ ਜੀ, ਉਨਾ ਚਿਰ ਮੈਚ ਦਾ ਨਹੀਂ ਨਾ ਪਤਾ ਲੱਗਦਾ।
ਪਰ ਆਮ ਲੋਕਾਂ ਦਾ ਕਹਿਣਾ ਤਾਂ ਅਸੀਂ ਤਾਂ ਭਾਈ ਵੋਟ ਜਿਹੜੀ ਪਾਰਟੀ ਨੂੰ ਨਹੀਂ ਪਾਉਣੀ, ਜਿਹੜੇ ਕੈਂਡੀਡੇਟ ਸਾਡੇ ਦੇ ਵਿੱਚ ਵਿਚਰਦੇ ਅਸੀਂ ਤਾਂ ਉਹਨਾਂ ਨੂੰ ਵੋਟ ਪਾਉਣੀ ਹੈ। ਗਿੱਦੜਬਾਹਾ ਹਲਕੇ ਦੇ ਆਮ ਲੋਕਾਂ ਦਾ ਹੀ ਕਹਿਣਾ ਇਹ ਗੱਲ।
ਸਹੀ ਹੈ ਜੀ। ਲੋਕਾਂ ਦਾ ਕਹਿਣਾ ਵੀ ਜਿਹੜੇ ਵਿਚਰਦੇ ਉਹਨਾਂ 'ਚ ਵੋਟ ਪਾਊਗੇ ਫਿਰ।
ਕਿਹੜੇ ਕਿਹੜੇ ਲੀਡਰ ਵਿਚਰਦੇ ਆ ਤੁਹਾਡੇ 'ਚ? ਕਿਹੜੇ ਕਿਹੜੇ ਲੀਡਰ ਮਿਲ ਜਾਂਦੇ ਆ ਤੁਹਾਨੂੰ?
ਸਾਡੇ ਹੁਣ ਕੌਣੀ ਸਾਹਿਬ ਕੋਲ ਹੀ ਬੈਠੇ ਆ ਸਾਡੇ ਚੇਅਰਮੈਨ ਸਾਹਿਬ। ਡਿੰਪੀ ਢਿੱਲੋਂ ਵੀ ਮਿਲ ਜਾਂਦੇ ਸਾਨੂੰ ਜੀ। ਅਕਾਲੀ ਦਲ ਵਾਲੇ ਵੀ ਪੁਰਾਣੇ ਮਿਲਦੇ ਹੀ ਸੀ।
ਕਿਵੇਂ, Sukhjinder Koani ਬੰਦਾ ਵਧੀਆ ਜਾਂ ਡਿੰਪੀ ਢਿੱਲੋਂ ਬੰਦਾ ਵਧੀਆ?
Sukhjinder Koani ਵੀ ਵਧੀਆ ਤੇ ਡਿੰਪੀ ਢਿੱਲੋਂ ਵੀ ਵਧੀਆ। ਇਹ ਤਾਂ ਟਿਕਟ ਮਿਲ ਜਿਹਨੂੰ ਮੂਹਰੇ ਆ ਗਿਆ ਉਹਦੇ ਨਾਲ ਹੈ।
ਨਹੀਂ, ਪਹਿਲਾਂ ਤਾਂ ਆਮ ਆਦਮੀ ਪਾਰਟੀ ਵਾਲੇ ਡਿੰਪੀ ਢਿੱਲੋਂ ਨੂੰ ਮਾੜਾ ਕਹਿ ਦਿੰਦੇ ਸੀ, ਹੁਣ ਕਹਿੰਦੇ ਵਧੀਆ ਬੰਦਾ।
ਉਹ ਤਾਂ ਹੁਣ ਲੋਕਾਂ ਦੇ ਮਤਲਬ ਜਿਵੇਂ ਸਰਕਾਰਾਂ ਮੰਤਰੀ ਸਾਹਿਬ ਹੋ ਗਏ, ਉਵੇਂ ਲੋਕ ਹੋ ਗਏ ਆ।
ਅੱਛਾ, ਲੋਕ ਵੀ ਉਵੇਂ ਹੀ ਬਦਲ ਜਾਂਦੇ ਆ।
ਹਾਂ।
ਠੀਕ ਹੈ।
ਉਹ 12 ਵਜੇ ਇੱਧਰ ਹੁੰਦੇ ਤੇ 1 ਵਜੇ ਇੱਧਰ ਹੁੰਦੇ।
ਤੇ ਹੁਣ ਲੋਕਾਂ ਨੇ ਕੀ ਟਾਈਮ ਬੰਨ੍ਹ ਲਿਆ?
ਲੋਕ ਵੀ ਅੰਦਰੋਂ ਦੱਸ ਨਹੀਂ ਰਹੇ ਸਾਰਾ ਸਹੀ।
ਅੱਛਾ, ਲੋਕ ਦੱਸ ਨਹੀਂ ਰਹੇ?
ਹਾਂ।
ਵੋਟਾਂ ਵਾਲੇ ਦਿਨ ਹੀ ਦੱਸਣਗੇ।
ਹਾਂ, ਕੁਛ ਕੁਛ ਤਾਂ ਪਤਾ ਲੱਗ ਜਾਂਦਾ ਪਹਿਲਾਂ ਹੀ।
ਠੀਕ ਫਿਕਸ ਹੋ ਗਈ।
ਕਿਵੇਂ ਲੱਗਦਾ ਤੁਹਾਨੂੰ, Sukhjinder Koani ਨੂੰ ਆਮ ਆਦਮੀ ਪਾਰਟੀ ਨੂੰ ਟਿਕਟ ਦੇਣੀ ਚਾਹੀਦੀ ਹੈ ਜਾਂ ਡਿੰਪੀ ਢਿੱਲੋਂ ਨੂੰ?
ਇਹ ਤਾਂ ਹੁਣ ਸਰਕਾਰ ਨੇ ਦੇਣੀ ਹੈ ਜੀ, ਸੀਐਮ ਸਾਹਿਬ ਨੇ ਦੇਣਾ, ਭਗਵੰਤ ਮਾਨ ਨੇ।
ਸੀਐਮ ਸਾਹਿਬ ਤਾਂ ਕਹਿੰਦੇ ਸੀ ਅਸੀਂ ਆਮ ਘਰਾਂ ਨੂੰ ਟਿਕਟ ਦੇਵਾਂਗੇ, ਆਮ ਲੋਕਾਂ ਨੂੰ ਟਿਕਟ ਦੇਵਾਂਗੇ।
ਉਹ ਆਮ ਨੂੰ ਦੇ ਦੇਣ, ਠੀਕ ਹੈ, ਵਧੀਆ ਜੀ।